ਹਾਂਜੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ
ਮੈਂ Babbu Ghuman ਤੇ ਮੇਰੇ ਨਾਲ ਦੇ ਮਹਾਂਪੁਰਸ਼ ਬਾਬਾ ਮੋਹਨ ਸਿੰਘ ਜੀ ਬਾਰਨ ਵਾਲੇ, ਮਨਮੋਹਨ ਸਿੰਘ ਜੀ ਬਾਰਨ ਵਾਲੇ।
ਮਨਮੋਹਨ ਸਿੰਘ
ਬਾਬਾ ਜੀ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਸਾਥੀ ਨੇ। ਜਦੋਂ ਸਾਕਾ ਨੀਲਾ ਤਾਰਾ ਘੱਲੂਘਾਰਾ ਹੋਇਆ ਤਾਂ ਮਹਾਂਪੁਰਸ਼ ਉੱਥੇ ਮੌਜੂਦ ਮੌਜੂਦ ਸੀਗੇ ਜੀ। ਆਪਾਂ ਕਰਦੇ ਹਾਂ ਬਾਬਾ ਜੀ। ਬਾਬਾ ਜੀ ਸਵਾਗਤ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, ਜਦੋਂ ਘੱਲੂਘਾਰਾ ਮੰਨ ਲਓ ਵੀ ਹੋਇਆ ਜੂਨ ਚੁਰਾਸੀ ਵਾਲਾ, ਚਲੋ ਹੁਣ ਦਿਨ ਚੱਲੀ ਜਾਂਦੇ ਨੇ ਉਹੀ, ਤਾਂ ਬਾਬਾ ਜੀ ਤੁਹਾਡਾ ਸੰਤਾਂ ਨਾਲ ਕਿਵੇਂ ਮੇਲ ਜੋਲ ਹੋਇਆ ਸੀਗਾ ਜੀ?
ਹਮ, ਹਾਂਜੀ। ਮੇਰਾ ਪਹਿਲਾਂ ਮੈਂ ਨਿਰਮਲੇ ਸੰਤਾਂ ਕੋਲ ਪੜ੍ਹਿਆ ਸੀ ਤੇ ਜਿੱਦਣ ਉੱਨੀ ਸੌ ਅਠੱਤਰ ਦਾ ਕਾਂਡ ਵਾਪਰਿਆ ਨਾ, ਨਰਕਧਾਰੀਆਂ ਨੇ ਤੇਰਾਂ ਸਿੰਘ ਸ਼ਹੀਦ ਕੀਤੇ ਸੀ ਤੇਰਾਂ ਅਪ੍ਰੈਲ ਵਿਸਾਖੀ ਵਾਲੇ ਦਿਨ।
ਅੱਛਾ ਜੀ। ਤੇਰਾਂ ਅਪ੍ਰੈਲ ਨੂੰ ਜੀ। ਠੀਕ ਹੈ ਜੀ।
ਤੇ ਉਹ ਸੁਣਦਿਆਂ ਸਾਰ ਹੀ ਮਨ ਵਿੱਚ ਰੋਸ ਬੜਾ ਆਇਆ।
ਹਾਂਜੀ।
ਫਿਰ ਮੈਂ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲਿਆਂ ਕੋਲੇ ਅੰਮ੍ਰਿਤਸਰ ਆ ਗਿਆ ਦੁਆਬੇ ਚੋਂ।
ਠੀਕ ਹੈ ਜੀ। ਇਹ ਦੁਆਬੇ ਜੀ ਕਿਹੜੀ ਜਗ੍ਹਾ, ਜਲੰਧਰ ਸੀਗੇ ਜੀ?
ਇਹ ਪਠਲਾਵਾ ਪਿੰਡ ਪੈਂਦਾ ਮੋਰਾਲੀ ਦੇ ਲਾਗੇ।
ਠੀਕ ਹੈ ਜੀ।
ਉਹਨਾਂ ਦੇ ਦੋ ਸਥਾਨ ਸੀ, ਮਹਿਤਪੁਰ ਲੱਦਣੀ ਤੇ ਪਠਲਾਵਾ ਪਿੰਡ।
ਠੀਕ ਹੈ ਬਾਬਾ ਜੀ।
ਹਾਂਜੀ।
ਤੇ ਫਿਰ ਜਾਣੀ ਅਠੱਤਰ ਦੇ ਵਿੱਚ ਤੁਸੀਂ ਆਪਣਾ ਦਮਦਮੀ ਟਕਸਾਲ ਮਹਿਤਾ ਚੌਂਕ ਚਲੇ ਗਏ ਜੀ।
ਹਾਂਜੀ, ਸੰਤਾਂ ਦੇ ਕੋਲ। ਹਾਂਜੀ।
ਠੀਕ ਹੈ। ਤੇ ਬਾਬਾ ਜੀ ਉਸ ਤੋਂ ਬਾਅਦ ਚੋਂ ਸੰਤ ਇੱਥੇ ਕਦੋਂ ਆਉਂਦੇ ਨੇ ਦਰਬਾਰ ਸਾਹਿਬ?
ਇਹ ਉੱਨੀ ਜੁਲਾਈ ਉੱਨੀ ਸੌ ਬਿਆਸੀ, ਉੱਨੀ ਸੌ ਬਿਆਸੀ ਨੂੰ।
ਠੀਕ ਹੈ ਜੀ।
ਇਹ ਪਹਿਲਾਂ ਦੋ ਸਿੰਘ ਗਏ ਸੀ ਸੰਤਾਂ ਦੇ ਰਈਏ, ਜਿਹ 'ਚ ਬਾਬਾ ਜਗੀਰ ਸਿੰਘ ਜੀ ਮਹੰਤ ਜੀ, ਉਹਨਾਂ ਨਾਲ ਇੱਕ ਹੋਰ ਡਰਾਈਵਰ ਸੀ।
ਹਾਂਜੀ। ਹਾਂਜੀ।
ਉਹਨਾਂ ਨੂੰ ਫੜ ਲਿਆ ਇਹਨਾਂ ਨੇ, ਪੁਲਿਸ ਵਾਲਿਆਂ ਨੇ।
ਠੀਕ ਹੈ ਜੀ।
ਛਡਾਉਣ ਵਾਸਤੇ ਬਾਬਾ ਥਾਰਾ ਸਿੰਘ ਤੇ ਭਾਈ ਅਮਰੀਕ ਸਿੰਘ ਗਏ, ਉਹਨਾਂ ਨੂੰ ਵੀ ਫੜ ਲਿਆ।
ਠੀਕ ਹੈ ਜੀ। ਠੀਕ ਹੈ। ਜਿਹੜੇ ਬੰਦੇ ਪੈਰਵਾਈ ਕਰਨ ਗਏ ਸੀਗੇ ਭਾਈ ਅਮਰੀਕ ਸਿੰਘ ਤੇ ਬਾਬਾ ਠਾਰਾ ਸਿੰਘ ਜੀ, ਉਹਨਾਂ ਨੂੰ ਗ੍ਰਿਫਤਾਰ ਕਰ ਲਿਆ।
ਹਾਂ, ਉਹ ਉਹਨਾਂ ਨੂੰ ਵੀ ਗ੍ਰਿਫਤਾਰ ਕਰ ਲਿਆ।
ਠੀਕ ਹੈ ਜੀ।
ਤੇ ਸੰਤਾਂ ਨੇ ਉੱਨੀ ਜੁਲਾਈ ਉੱਨੀ ਸੌ ਬਿਆਸੀ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੇ ਆ ਕੇ ਐਲਾਨ ਕੀਤਾ ਵੀ ਜਿੰਨਾ ਚਿਰ ਸਾਡੇ ਸਿੰਘ ਨਹੀਂ ਛੱਡਦੇ, ਅਸੀਂ ਇਕਵੰਜਾ ਇਕਵੰਜਾ ਸਿੰਘਾਂ ਦੀ ਰੋਜ਼ ਗ੍ਰਿਫਤਾਰੀਆਂ ਦਿਆਂਗੇ।
ਠੀਕ ਹੈ ਜੀ। ਮੋਰਚਾ ਲਾਤਾ ਜੀ।
ਹਾਂ, ਫਿਰ ਇਹ ਪੱਚੀ ਜੁਲਾਈ ਤੱਕ ਇੰਝ ਹੀ ਚੱਲਿਆ ਤੇ ਪੱਚੀ ਜੁਲਾਈ ਨੂੰ ਸੰਤਾਂ ਨੇ ਇੱਕ ਕਾਨਫਰੰਸ ਸੱਦ ਲਈ। ਕਾਨਫਰੰਸ ਇੰਨੀ ਭਾਰੀ ਹੋ ਗਈ, ਦਰਬਾਰ ਸਾਹਿਬ ਵਿੱਚ ਤਿਲ ਮਾਰਿਆ ਭੁੰਜੇ ਨਹੀਂ ਸੀ ਪੈਂਦਾ, ਇੰਨੀ ਸੰਗਤ ਆ ਗਈ।
ਹਾਂਜੀ। ਠੀਕ ਹੈ ਜੀ।
ਤੇ ਉਸ ਸਮੇਂ ਉਧਰੋਂ ਸ਼੍ਰੋਮਣੀ ਅਕਾਲੀ ਦਲ ਨੇ ਆਪਣਾ ਕਪੂਰੀ ਦਾ ਮੋਰਚਾ ਲਾਇਆ, ਅਨੰਦਪੁਰ ਦੇ ਮਤੇ ਦਾ ਮੋਰਚਾ ਲਾਇਆ ਹੋਇਆ ਸੀ।
ਠੀਕ ਹੈ ਜੀ।
ਉਹਨਾਂ ਨੇ ਵੀ ਉਸੇ ਦਿਨ ਐਲਾਨ ਕਰਤਾ ਵੀ ਅਸੀਂ ਵੀ ਇਹਨਾਂ ਦੇ ਨਾਲ ਸੰਤਾਂ ਨਾਲ ਸਲਾਹ ਕੀਤੀ ਵੀ ਆਪਾਂ ਅਨੰਦਪੁਰ ਦਾ ਮਤਾ ਜਿਹੜਾ, ਜਿਹਦੇ ਵਿੱਚ ਸੂਬੇ ਦੇ ਵੱਧ ਅਧਿਕਾਰਾਂ ਦੀ ਗੱਲ ਕੀਤੀ ਗਈ ਹੈ, ਜੋ ਸਾਡੇ ਨਾਲ ਸੰਤਾਲੀ ਤੋਂ ਪਹਿਲਾਂ ਵਾਅਦੇ ਕੀਤੇ ਗਏ ਸਨ, ਉਹਨਾਂ ਦੀ ਜਿਹਦੇ ਵਿੱਚ ਗੱਲ ਕੀਤੀ ਗਈ ਹੈ ਵੀ ਉਹ ਆਪਾਂ ਲੈਣੇ ਆ।
ਹਾਂਜੀ। ਹਾਂਜੀ ਹਾਂਜੀ। ਠੀਕ ਹੈ ਜੀ।
ਤੇ ਫਿਰ ਉਸ ਸੰਬੰਧ ਚ ਮੋਰਚਾ ਕਹਿੰਦੇ ਚਾਰ ਅਗਸਤ ਉੱਨੀ ਸੌ ਬਿਆਸੀ ਨੂੰ ਪਹਿਲਾ ਜਥਾ ਸਰਦਾਰ ਪ੍ਰਕਾਸ਼ ਸਿੰਘ ਬਾਦਲ ਲੈ ਕੇ ਜਾਏਗਾ।
ਧਰਮ ਯੁੱਧ ਮੋਰਚੇ ਦਾ ਪਹਿਲਾ ਜਥਾ ਜੀ।
ਧਰਮ ਯੁੱਧ ਮੋਰਚਾ ਆਰੰਭ ਹੋ ਗਿਆ, ਉਹਦੇ ਵਿੱਚ ਫਿਰ ਲੈ ਕੇ ਵੀ ਉਹ ਗਏ, ਚਾਰ ਹਜ਼ਾਰ ਦਾ ਜਥਾ ਲੈ ਕੇ ਪ੍ਰਕਾਸ਼ ਸਿੰਘ ਬਾਦਲ ਗ੍ਰਿਫਤਾਰੀ ਦਿੱਤੀ।
ਹਾਂਜੀ। ਗਿਰ
ਫਿਰ ਇਹ ਚੱਲਦੇ ਰਹੇ ਚੱਲਦੇ ਰਹੇ, ਇਹ ਵਧੀਕੀਆਂ ਕਰਦੇ ਰਹੇ ਸਿੱਖਾਂ। ਜਦੋਂ ਆਪਾਂ ਕਿਤੇ ਰਾਹ ਰੋਕੂ, ਕਿਤੇ ਹੜਤਾਲਾਂ ਜਦੋਂ ਕਰਨੀਆਂ, ਇਹਨਾਂ ਨੇ ਫਿਰ ਸਿੰਘ ਕਾਫੀ ਸ਼ਹੀਦ ਕਰਨੇ ਸ਼ੁਰੂ ਕਰ ਦਿੱਤੇ ਸੀ।
ਹਾਂਜੀ। ਠੀਕ ਹੈ ਬਾਬਾ।
ਤੇ ਉਸ ਤੋਂ ਬਾਅਦ ਵਿੱਚ ਇੱਥੋਂ ਤੱਕ ਵੀ ਆ ਗਿਆ, ਲੱਖਾਂ ਦੀਆਂ ਗ੍ਰਿਫਤਾਰੀਆਂ ਹੋ ਗਈਆਂ ਸਿੰਘਾਂ ਦੀਆਂ।
ਠੀਕ ਹੈ ਜੀ।
ਤੇ ਉਸ ਧਰਮ ਯੁੱਧ ਮੋਰਚੇ ਨੂੰ ਤਾਰਪੀਡੋ ਕਰਨ ਵਾਸਤੇ ਇਹਨਾਂ ਨੇ ਇੱਕ ਬੱਸ ਤਰਨ ਤਾਰਨ ਦੇ ਲਾਗੇ ਟ੍ਰੇਨ 'ਚ ਮਾਰੀ, ਚੌਂਤੀ ਸਿੰਘ ਸ਼ਹੀਦ ਕਰਤੇ ਉਹਦੇ ਵਿੱਚ।
ਅੱਛਾ ਜੀ। ਜਿਹੜੀ ਬੱਸ ਮਤਲਬ ਵੀ ਗ੍ਰਿਫਤਾਰੀਆਂ ਗ੍ਰਿਫਤਾਰੀ ਦਿੱਤੇ ਹੋਏ ਸਿੰਘਾਂ ਨੂੰ ਲੈ ਕੇ ਜੇਲ੍ਹ ਨੂੰ ਜਾ ਰਹੀ ਸੀਗੀ, ਤਾਂ ਉਹ ਜਾਣੀ ਫਾਟਕ ਤੇ ਆ ਕੇ ਫਾਟਕ ਨਹੀਂ ਬੰਦ ਕੀਤਾ, ਜਾਣ ਕੇ ਟਕਰਾ।
ਜੇਲ੍ਹ ਨੂੰ ਜਾ ਰਹੀ ਸੀ, ਜਾਣ ਕੇ ਮਾਰਤੀ, ਡਰਾਈਵਰ ਛਾਲ ਮਾਰ ਗਿਆ ਤੇ ਉਹਨਾਂ ਨੇ ਬਸ। ਤੇ ਚੌਂਤੀ ਸਿੰਘ ਸ਼ਹੀਦ ਹੋਏ ਸੀ, ਉਹ ਰੋਪੜ ਵੱਲ ਦੇ ਸੀ ਤੇ
ਕਿੰਨੇ ਸਿੰਘ ਸ਼ਹੀਦ ਹੋਏ ਜੀ ਉਹ 'ਚ? ਚੌਂਤੀ ਸਿੰਘ। ਠੀਕ ਹੈ ਜੀ। ਇਹ ਤਰਨ ਤਾਰਨ ਸਾਹਿਬ ਦੀ ਸ਼ਾਇਦ ਘਟਨਾ ਹੈ ਨਾ ਬਾਬਾ ਜੀ?
ਤਰਨ ਤਾਰਨ ਦੀ, ਹਾਂਜੀ ਹਾਂ, ਤਰਨ ਤਾਰਨ ਦੀ।
ਤਰਨ ਤਾਰਨ।
ਫਿਰ ਉਧਰੋਂ ਇਹ ਚੱਲਦਾ ਰਿਹਾ, ਮੋਰਚਾ ਚੱਲਦਾ ਰਿਹਾ। ਚਲਦਿਆਂ ਚਲਦਿਆਂ ਹਾਲਾਤ ਐਸੇ ਬਣ ਗਏ ਕਿ ਇਹਨਾਂ ਨੇ ਦੇਖਿਆ ਵੀ ਇਹ ਇਸ ਤਰ੍ਹਾਂ ਤਾਂ ਹੁਣ ਜਿਹੜੇ ਨੇ ਸਿੱਖ ਆਪਣੇ ਦ੍ਰਿੜਤਾ ਵਿੱਚ ਨੇ ਵੀ ਇਦਾਂ ਨਹੀਂ ਹਟਦੇ।
ਹਾਂਜੀ
ਫਿਰ ਇਹਨਾਂ ਨੇ ਸਕੀਮ ਬਣਾ ਕੇ ਪਹਿਲਾਂ ਹੀ ਦਰਬਾਰ ਸਾਹਿਬ ਅਟੈਕ ਕਰਨ ਦਾ ਪ੍ਰੋਗਰਾਮ ਬਣਾਇਆ।
ਹਾਂਜੀ
ਫਿਰ ਇਹਨਾਂ ਨੇ ਜਿਵੇਂ ਪਹਿਲੀ ਜੂਨ ਨੂੰ ਇਹਨਾਂ ਨੇ ਸੀ ਆਰ ਪੀ ਨੇ ਤੇ ਬੀ ਐਸ ਐਫ ਨੇ ਰਲ ਮਿਲ ਕੇ ਗੋਲੀ ਚਲਾਈ, ਪਰ ਅੰਦਰੋਂ ਕੋਈ ਨਹੀਂ, ਚਾਰ ਪੰਜ ਸਿੰਘ ਸ਼ਹੀਦ ਹੋਏ।
ਹਾਂਜੀ। ਠੀਕ ਹੈ ਜੀ। ਜਿਨ੍ਹਾਂ ਵਿੱਚ ਭਾਈ ਮਹਿੰਗਾ ਸਿੰਘ ਬੱਬਰ ਵੀ ਇੱਕ ਸ਼ਾਮਲ।
ਮਹਿੰਗਾ ਸਿੰਘ ਸਾਡੇ ਨਾਲ ਹੀ ਅਸੀਂ ਇਕੱਠੇ, ਮੇਰੇ ਕੋਲ ਗੱਤਕਾ ਸਿੱਖਦਾ ਹੁੰਦਾ ਸੀ ਉਹ ਭਾਈ ਮਹਿੰਗਾ ਸਿੰਘ ਉੱਥੇ ਦਰਬਾਰ।
ਅੱਛਾ ਜੀ। ਨਾਂ ਤਾਂ ਸ਼ਾਇਦ ਉਹਨਾਂ ਦਾ ਕੁਲਵੰਤ ਸਿੰਘ ਸੀਗਾ ਨਾ ਜੀ, ਜਮਨਾ ਨਗਰ ਤੇ ਸ਼ਾਇਦ ਰਹਿ।
ਹਾਂ ਹਾਂ ਹਾਂ, ਜਮਨਾ ਨਗਰ ਦੇ ਸੀ, ਹਾਂਜੀ ਹਾਂਜੀ। ਤੇ ਉਹ ਫਿਰ ਇੱਕ ਤਰੀਕ ਨੂੰ ਬਾਅਦ ਚ ਇਹਨਾਂ ਨੇ ਦੇਖਿਆ ਤੇ ਇਹਨਾਂ ਨੇ ਫਿਰ ਚਾਰ ਤਰੀਕ ਨੂੰ ਸਵੇਰੇ ਅੰਮ੍ਰਿਤ ਵੇਲੇ ਉਧਰੋਂ ਸ੍ਰੀ ਅਕਾਲ ਤਖਤ ਸਾਹਿਬ ਤੇ ਆਸਾ ਦੀ ਵਾਰ ਦਾ ਕੀਰਤਨ ਆਰੰਭ ਹੋਇਆ
ਹਾਂਜੀ ਹਾਂਜੀ
ਤੇ ਇਹਨਾਂ ਨੇ ਗੋਲਾਬਾਰੀ ਸ਼ੁਰੂ ਕਰਤੀ ਆ। ਫਿਰ ਚਾਰ ਤਰੀਕ ਤੋਂ ਲੈ ਕੇ ਛੇ ਤਰੀਕ ਤੱਕ, ਚਾਰ ਦੀ ਚਾਰ ਦਾ ਦਿਨ, ਚਾਰ ਦੀ ਰਾਤ, ਪੰਜ ਦਾ ਦਿਨ, ਪੰਜ ਦੀ ਰਾਤ
ਹਾਂਜੀ।
ਜਿਹੜੀ ਹੈ ਇਹ ਚੱਲੀ ਹੈ, ਗੋਲਾਬਾਰੀ ਹੋਈ ਹੈ।
ਠੀਕ ਹੈ ਜੀ।
ਤੇ ਛੇ ਤਰੀਕ ਨੂੰ ਜਿਹੜਾ ਜ਼ਿਆਦਾ ਜਾ ਕੇ ਜਦ ਸਾਡੀ ਡਿਊਟੀ ਸੀ,
ਹਾਂਜੀ।
ਸੰਤਾਂ ਨੇ ਲਾਈ ਸੀ, ਜਿਹੜੇ ਕਾਰ ਸੇਵਾ ਵਾਲੇ ਸਿੰਘ ਹਜ਼ੂਰ ਸਾਹਿਬ ਤੋਂ ਆਏ ਸੀ।
ਬਾਬਾ ਭਗਵਾਨ ਸਿੰਘ ਹੋਣੀ, ਜਿਨ੍ਹਾਂ ਵਿੱਚੋਂ ਭਗਵਾਨ ਸਿੰਘ ਜਿਉਂਦੇ ਜਾਗਦੇ ਨੇ।
ਹਾਂ, ਉਹ ਸਾਡੇ ਨਾਲ, ਹਾਂ ਹਾਂ, ਉਹ ਕੈਨੇਡਾ ਨੇ ਹੁਣ।
ਹਾਂਜੀ ਹਾਂਜੀ ਹਾਂਜੀ।
ਉਹ ਅਸੀਂ ਉਹ ਮੇਰੇ ਨਾਲ ਹੀ ਸੀ ਮੋਰਚੇ 'ਚ, ਅਸੀਂ ਚਾਰ ਜਣੇ ਸਾਂ, ਸਾਡੇ ਨਾਲ ਦੇ ਦੋ ਸ਼ਹੀਦ ਹੋ ਗਏ ਸੀ, ਜੋਗਾ ਸਿੰਘ ਤੇ ਮੰਗਲ ਸਿੰਘ, ਤੇ ਅਸੀਂ ਦੋ ਹਲੇ ਉਹਨਾਂ 'ਚ ਜਿਉਂਦੇ ਹਾਂ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਤੇ ਉਸ ਤੋਂ ਬਾਅਦ ਚ ਬਾਬਾ ਥਾਰਾ ਸਿੰਘ ਵੀ ਇਸ ਪਾਸੇ ਸੀ, ਸਾਡੇ ਲੰਗਰ ਵਾਲੇ ਪਾਸੇ ਸੀ।
ਠੀਕ ਹੈ ਜੀ।
ਸਾਡੇ ਘਰ ਦੇ ਵੀ ਉਦੋਂ ਨਾਲ ਹੀ ਸਨ।
ਠੀਕ ਹੈ ਜੀ।
ਤੇ
ਜਿੱਧਰ ਬਾਬਾ ਖੜਕ ਸਿੰਘ ਜੀ ਦਾ ਲੰਗਰ ਹੈ ਜੀ, ਕਾਰ ਸੇਵਾ ਦਾ।
ਜਿਹੜਾ ਲੰਗਰ ਜਿੱਥੇ ਹੁਣ ਜਿੱਥੇ ਹੁਣ ਵੱਡਾ ਲੰਗਰ ਬਣਿਆ ਜਿਹੜਾ, ਉਸੇ ਲੰਗਰ 'ਚ ਹਾਂ।
ਹਾਂਜੀ ਹਾਂਜੀ। ਠੀਕ ਹੈ, ਠੀਕ ਹੈ, ਠੀਕ ਹੈ।
ਤੇ ਉੱਥੇ ਉੱਥੇ ਡਿਊਟੀ ਸੀ ਸਾਡੀ। ਉੱਥੋਂ ਫਿਰ ਬਾਬਾ ਥਾਰਾ ਸਿੰਘ, ਕਿਉਂਕਿ ਮੇਰੇ ਸਹੁਰਿਆਂ 'ਚ ਰਿਸ਼ਤੇਦਾਰੀ ਪੈਂਦੀ ਹੈ ਬਾਬਾ ਥਾਰਾ ਸਿੰਘ ਦੀ,
ਠੀਕ ਹੈ ਜੀ। ਇਹ ਬਾਬਾ ਠਾਰਾ ਸਿੰਘ ਜੀ ਸ਼ਾਇਦ ਪਿਛੋਕੜ ਮਹਾਰਾਸ਼ਟਰ ਤੋਂ ਹੈ ਨਾ ਜੀ, ਔਰੰਗਾਬਾਦ ਤੋਂ ਸੀਗੇ। ਹਾਂਜੀ ਹਾਂਜੀ, ਔਰੰਗਾਬਾਦ।
ਔਰੰਗਾਬਾਦ ਦੇ, ਔਰੰਗਾਬਾਦ ਦੇ ਨੇ ਬਾਬਾ ਥਾਰਾ ਸਿੰਘ, ਔਰੰਗਾਬਾਦ ਦੇ ਨੇ।
ਤੇ ਬਾਬਾ ਜੀ, ਜਦੋਂ ਮੰਨ ਲਓ ਵੀ ਚਾਰ ਜੂਨ ਨੂੰ ਸਵੇਰੇ ਅਟੈਕ ਹੁੰਦਾ ਹੈ, ਚਾਰ ਵੱਜ ਕੇ ਕੁਛ ਮਿੰਟ ਤੇ ਹੋਇਆ ਸੀ ਹਨਾ, ਤਾਂ ਉਦੋਂ ਤੁਸੀਂ ਯਾਨੀ ਅਕਾਲ ਤਖਤ ਸਾਹਿਬ ਤੇ ਹੀ ਸੀਗੇ?
ਹਾਂ, ਨਹੀਂ ਮੈਂ ਨਹੀਂ ਸੀ, ਮੈਂ ਹਰਿਮੰਦਰ ਸਾਹਿਬ ਜਿਹੜੀ ਅੰਮ੍ਰਿਤ ਵੇਲੇ ਸੇਵਾ ਹੁੰਦੀ ਹੈ ਨਾ, ਉਹ ਕਰਕੇ ਤੇ ਉਸ ਤੋਂ ਬਾਅਦ ਚ ਸਾਡਾ ਜਿਹੜਾ ਕਮਰਾ ਸੀ ਗੁਰੂ ਰਾਮਦਾਸ ਰਾਮ ਹੀ ਸੀ।
ਹਾਂਜੀ ਹਾਂਜੀ। ਠੀਕ ਹੈ ਜੀ।
ਉੱਥੇ ਆਏ ਹੀ ਆ, ਥੋੜ੍ਹੀ ਚਿਰ ਬਾਅਦ ਹੀ ਇੱਧਰ ਗੋਲਾਬਾਰੀ ਸ਼ੁਰੂ ਹੋ ਗਈ ਹੈ।
ਠੀਕ ਹੈ ਜੀ।
ਤੇ ਜਿਹੜਾ ਮੰਗਲ ਸਿੰਘ ਮੈਂ ਕਹਿੰਦਾ ਸ਼ਹੀਦ ਹੋਇਆ ਹਜ਼ੂਰ ਸਾਹਿਬ ਤੁਸੀਂ ਉਹ
ਹਾਂਜੀ ਹਾਂਜੀ।
ਉਹ ਫਿਰ ਮੇਰੇ ਕੋਲ ਆਇਆ, ਕਹਿੰਦਾ ਤੁਸੀਂ ਆ ਆ ਜਾਓ ਉੱਧਰ, ਗੜਬੜ ਸ਼ੁਰੂ ਹੋ ਗਈ ਤੇ ਅੱਜ ਆਪਣੀ ਡਿਊਟੀ ਸਾਡੀ ਇਕੱਠੀ ਸੀ ਵੀ ਚਾਰ ਜਣੇ ਦੀ ਵੀ ਉਹ ਆਓ।
ਠੀਕ।
ਫਿਰ ਉੱਥੇ ਮੈਂ ਚੱਲ ਗਏ ਚਾਰ ਨੂੰ।
ਤੇ ਬਾਬਾ ਜੀ, ਜਦੋਂ ਮੰਨ ਲਓ ਵੀ ਇਹ ਹਜੇ ਧਰਮ ਯੁੱਧ ਮੋਰਚਾ ਮੰਨ ਲਓ ਵੀ ਸ਼ਾਂਤਮਈ ਚੱਲਦਾ ਸੀ, ਸਿੰਘ ਗ੍ਰਿਫਤਾਰੀਆਂ ਦਿੰਦੇ ਸੀਗੇ, ਇਹ ਮਤਲਬ ਵੀ ਫੋਰਸ ਬਾਬਾ ਜੀ ਪਹਿਲਾਂ ਹੀ ਲੱਗੀ ਹੋਈ ਸੀ, ਸੀ ਆਰ ਪੀ ਪਹਿਲਾਂ ਹੀ ਕਿਤੇ ਲੱਗੀ ਹੋਈ ਸੀਗੀ ਜੀ?
ਸੀ ਆਰ ਪੀ ਜਿਹੜੀ ਉਹ ਤਾਂ ਹੈਗੀ ਸੀਗੀ, ਜਿਵੇਂ ਉਹ ਤਾਂ ਲਗਭਗ ਸਾਰੇ ਪੰਜਾਬ ਵਿੱਚ ਹੀ ਸੀ।
ਹਾਂਜੀ। ਠੀਕ ਹੈ ਜੀ।
ਸੀ ਆਰ ਪੀ ਤਾਂ ਹਰ ਥਾਂ ਨਾਕੇ ਲੱਗੇ ਹੈ ਤੇ ਬੜਾ ਪਰੇਸ਼ਾਨ ਕਰ ਰਹੀ ਸੀ।
ਜਦੋਂ ਮਤਲਬ ਵੀ ਰਾਸ਼ਟਰਪਤੀ ਸ਼ਾਸਨ ਸ਼ੁਰੂ ਹੋ ਗਿਆ ਜੀ, ਉਸ ਤੋਂ ਬਾਅਦ ਚੋਂ ਸੀ ਆਰ ਪੀ ਦੇ ਹਵਾਲੇ ਹੀ ਕਰਤਾ ਪੰਜਾਬ ਨੂੰ।
ਹਾਂ ਹਾਂ, ਸੀ ਆਰ ਪੀ ਲਗਭਗ ਉਹਨਾਂ ਦੀ ਸੀ ਸਾਰਾ ਜ਼ਿਆਦਾ।
ਤੇ ਹੁਣ ਬਾਬਾ ਜੀ, ਜਿਹੜੇ ਮੰਨ ਲਓ ਵੀ ਉੱਥੇ ਸਿੰਘ ਸੀਗੇ, ਜੂਝਣੇ ਵਾਲੇ ਸੀਗੇ, ਹਥਿਆਰਬੰਦ ਸੀਗੇ, ਜਿਵੇਂ ਮੈਂ ਜੀ ਇੱਕ ਉਹਨਾਂ ਦੀ ਆਪਣਾ ਇੰਟਰਵਿਊ ਸੁਣੀ ਹੈ ਮੁਖੀ ਜੀ ਦੀ, ਮੁਖੀ ਜੀ ਸ਼ਾਇਦ ਕੀਰਤਨ, ਉਦੋਂ ਵੀ ਕੀਰਤਨ ਦੀ ਸੇਵਾ ਕਰਦੇ ਸੀਗੇ।
ਹਾਂਜੀ, ਉਹ ਉਹ ਨਾ ਉਦੋਂ ਹੈ ਤੇ ਨਾਲ ਹੀ ਸੀ ਜਥੇ 'ਚ, ਸੰਤਾਂ ਦੇ ਨਾਲ ਹੀ ਸਨ।
ਹਾਂਜੀ ਹਾਂਜੀ। ਹਾਂਜੀ।
ਸਾਡੇ ਗੁਰ ਭਾਈ, ਅਸੀਂ ਇਕੱਠੇ ਬਹੁਤ ਸਮਾਂ ਇਕੱਠੇ ਰਹੇ ਅਸੀਂ।
ਠੀਕ ਹੈ ਜੀ।
ਤੇ ਉਹ ਉਦੋਂ ਉਹਨਾਂ ਨੇ ਆਸਾ ਦੀ ਵਾਰ ਜਿਹੜੇ ਬਾਬਾ ਠਾਕਰ ਸਿੰਘ ਕਥਾ ਕਰਦੇ ਆ ਪਟਿਆਲੇ ਵਾਲੇ, ਇਹ ਸਾਈਡ ਤੇ ਸੀ, ਬਾਬਾ ਮੁਖੀ ਜੀ ਤਬਲੇ ਤੇ ਸੀ, ਗੁਰਸ਼ਰਨ ਸਿੰਘ ਨੇ ਇੰਗਲੈਂਡ ਰਹਿੰਦੇ ਨੇ ਹੁਣ, ਤੇ ਉਹ ਹੈਡ ਰਾਗੀ ਸਨ ਉਦੋਂ।
ਹਾਂਜੀ ਹਾਂਜੀ, ਆ ਪਟਿਆਲੇ ਵਾਲੇ। ਹਾਂਜੀ ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ।
ਉਹਨਾਂ ਨੇ ਕੀਰਤਨ ਸ਼ੁਰੂ ਕੀਤਾ ਜੀ।
ਜਥਾ ਸੀਗਾ ਇਹਨਾਂ ਦਾ ਜੀ।
ਹਾਂਜੀ ਹਾਂਜੀ,
ਤਾਂ ਬਾਬਾ ਜੀ, ਜਿਹੜੇ ਮੰਨ ਲਓ ਵੀ ਉਸ ਤੋਂ ਬਾਅਦ ਚ ਹੁਣ ਚਲੋ ਤੁਸੀਂ ਤਾਂ ਸੰਤਾਂ ਦੇ ਨਾਲ ਰਹੇ ਹੋ ਹਨਾ, ਕਿੰਨਾ ਸਮਾਂ ਤੁਸੀਂ ਪੰਜ ਛੇ ਸਾਲ ਸੰਤਾਂ ਦੇ ਨਾਲ ਛੇ ਸਾਲ ਰਹੇ ਹਨਾ, ਤੁਸੀਂ ਤਾਂ ਉਹਨਾਂ ਦੀ ਸ਼ਖਸੀਅਤ ਤੋਂ ਬਹੁਤ ਜਾਣੂ ਆ।
ਛੇ ਸਾਲ ਰਹੇ। ਹਾਂਜੀ ਹਾਂਜੀ।
ਕੁਛ ਬਾਬਾ ਜੀ ਜਾਣੀ ਜਿਹੜੇ ਬੰਦਿਆਂ ਦਾ ਜਨਮ ਵੀ ਨਹੀਂ ਉਦੋਂ ਹੈ, ਮੇਰਾ ਵੀ ਜਦੋਂ ਪਚਾਸੀ ਦਾ ਜਨਮ ਹੈ, ਮੇਰਾ ਵੀ ਉਸ ਤੋਂ ਬਾਅਦ ਜਨਮ ਹੈ, ਜਾਣੀ ਕਈ ਬੰਦੇ ਜੀ ਬੜੇ ਅੱਜ ਕੱਲ੍ਹ ਅਫਵਾਹਾਂ ਫੈਲਾਉਂਦੇ ਨੇ ਜੀ, ਹੋਰ ਵੀ ਜਾਣੀ ਪ੍ਰਚਾਰ ਇਦਾਂ ਦਾ ਕਰਦੇ ਨੇ, ਉੱਥੋਂ ਜੀ ਬਹੁਤ ਇਤਰਾਜ਼ਯੋਗ ਮਿਲਿਆ ਜਾਂ ਮਿਲਿਆ। ਸੰਤਾਂ ਦੀ ਸ਼ਖਸੀਅਤ ਬਾਬਾ ਜੀ ਕਿਵੇਂ ਦੀ ਸੀਗੀ?
ਸੰਤਾਂ ਦੀ ਸ਼ਖਸੀਅਤ ਇੱਕ ਰੱਬ ਰੂਪ ਸਨ।
ਠੀਕ ਹੈ ਜੀ।
ਬਾਣੀ ਪੜ੍ਹਨ ਵਾਲੇ, ਸਿਮਰਨ ਕਰਨ ਵਾਲੇ, ਮਰਿਆਦਾ 'ਚ ਰਹਿਣ ਵਾਲੇ, ਮਰਿਆਦਾ ਵਿੱਚ ਰਹਿਣ ਦੀ ਸਿੱਖਿਆ ਦੇਣ ਵਾਲੇ, ਜਿਹੜਾ ਵੀ ਕੋਈ ਅਣਮਰਿਆਦਾ ਦਾ ਦੀ ਗੱਲ ਕਰਦਾ ਸੀ ਬੜੇ ਸਖਤੀ ਨਾਲ ਲੈਂਦੇ ਸਨ ਉਹ। ਉਹਨਾਂ ਦੇ ਤੇ ਗੱਲ ਛੱਡੋ, ਉੱਥੇ ਤੇ ਸਵਾਲ ਹੀ ਨਹੀਂ ਪੈਦਾ ਹੁੰਦਾ ਕਿਸ ਤਰ੍ਹਾਂ ਦੀ ਕੋਈ ਢਿਲਾਈ ਵਰਤ ਜਾਵੇ।
ਐਡੇ ਵੱਡੇ ਮਹਾਂਪੁਰਸ਼ ਹੋਏ, ਦੁਨੀਆ ਸੀਸ ਝੁਕਦਾ ਜੀ ਅੱਜ ਤਾਂ ਹੀ ਹੈ।
ਹਾਂ ਬਿਲਕੁਲ ਬਿਲਕੁਲ, ਹਾਂ ਹਾਂਜੀ।
ਤਾਂ ਬਾਬਾ ਜੀ ਜਦੋਂ ਮੰਨ ਲਓ ਵੀ ਉੱਥੇ ਅਟੈਕ ਹੋ ਗਿਆ, ਬਿਜਲੀ ਪਾਣੀ ਸਭ ਕੁਝ ਬੰਦ ਹੋ ਗਿਆ ਨਾ, ਜਿਹੜੇ ਬਾਬਾ ਜੀ ਆਮ ਸੰਗਤ ਸੀ, ਚਲੋ ਜਿਹੜੇ ਹੁਣ ਹਥਿਆਰਬੰਦ ਸਿੰਘ ਸੀਗੇ ਉਹਨਾਂ ਦਾ ਪਤਾ ਸੀ ਵੀ ਸ਼ਹੀਦੀ ਹੋਣੀ ਹੋਣੀ ਹੈ ਨਾ, ਜਿਵੇਂ ਤੁਸੀਂ ਸੀਗੇ ਉਦੋਂ ਤਾਂ ਪਤਾ ਨਹੀਂ ਸੀ ਵੀ ਚਲੋ ਵੀ ਆਪਾਂ ਨੇ ਬਾਹਰ ਆ ਜਾਂਦੇ ਆ ਨਾ।
ਹੂੰ ਹੂੰ ਹਾਂ ਹਾਂ ਹੂੰ ਹਾਂਜੀ ਹਾਂਜੀ।
ਬਾਬਾ ਆਮ ਜਨਤਾ ਦਾ ਉੱਥੇ ਕਿਵੇਂ ਦਾ ਸੀਗਾ ਜੀ ਹਾਲ ਉੱਥੇ? ਆਰਮੀ ਨੇ ਮਤਲਬ ਵੀ ਕਿਵੇਂ ਆਮ ਜਨਤਾ ਨਾਲ?
ਆਮ ਜਨਤਾ ਜਿਹੜੀ ਹੈ ਨਾ, ਜਦੋਂ ਮੈਂ ਲੱਗਿਆ ਸੀ ਦੱਸਣ ਤੁਹਾਨੂੰ, ਅਹ ਬਾਬਾ ਥਾਰਾ ਸਿੰਘ ਨੇ ਮੈਨੂੰ ਸਾਡੇ ਘਰਦਿਆਂ ਨੂੰ ਤੇ ਮੈਨੂੰ ਮੇਰੀ ਨਾ ਸੰਤ ਜਰਨੈਲ ਸਿੰਘ ਡਿਊਟੀ ਲਾਈ ਸੀ ਪੌਂਟਾ ਸਾਹਿਬ ਬੱਚਿਆਂ ਨੂੰ ਸਿਖਾਉਣ ਦੀ,
ਠੀਕ ਹੈ ਜੀ, ਵਿੱਦਿਆ ਪੜ੍ਹਾਉਣ ਦੇ।
ਵਿੱਦਿਆ ਪੜ੍ਹਾਉਣ ਦੀ। ਉਹ ਬੱਚੇ ਵੀ ਨਾਲ ਸੀਗੇ ਤੇ ਮੈਨੂੰ ਬਾਬਾ ਥਾਰਾ ਸਿੰਘ ਕਹਿੰਦੇ ਇਹਨਾਂ ਨੂੰ ਸਰਾਂ 'ਚ ਛੱਡਿਆ।
ਠੀਕ ਹੈ ਜੀ,
ਤੇ ਇੱਕ ਸਾਡੀ ਸਿੰਘਣੀ ਨਾਲ ਲੜਕੀ ਪੜ੍ਹਦੀ ਸੀ, ਉਹ ਵੀ ਉੱਥੇ ਜਦੋਂ ਅਹ ਸਵੇਰੇ ਅੰਮ੍ਰਿਤ ਵੇਲੇ ਆਈ ਆ ਤੇ ਉਹ ਵੀ ਉੱਥੇ ਘਿਰ ਗਈ ਤੇ ਮੈਨੂੰ ਕਹਿੰਦੇ ਵੀ ਇਹਨੂੰ ਵੀ ਉੱਥੇ ਤੁਸੀਂ ਇਹਦੇ ਪੰਜਾਬ ਸਿੰਘ ਵਾਲੀ ਗਲੀ 'ਚ ਘਰ ਇਹਦਾ, ਉੱਥੇ ਛੱਡ ਆਓ।
ਠੀਕ ਹੈ ਜੀ।
ਚਲੋ ਜਦੋਂ ਪੰਜ ਤਰੀਕ ਦੀ ਰਾਤ ਹੋਈ ਹੈ ਨਾ, ਲਗਭਗ ਸੱਤ ਅੱਠ ਵਜੇ ਨਾਲ ਹਨੇਰਾ ਹੋ ਗਿਆ ਪੂਰਾ।
ਹਾਂਜੀ ਹਾਂਜੀ।
ਫਿਰ ਸਾਨੂੰ ਮੈਨੂੰ ਕਹਿੰਦੇ ਵੀ ਤੁਸੀਂ ਛੱਡ ਕੇ ਆਓ।
ਠੀਕ ਹੈ ਜੀ।
ਛੱਡਣ ਗਏ ਤਾਂ ਲੜਕੀ ਨੂੰ ਛੱਡਣ ਗਏ ਅਸੀਂ, ਵਿੱਚ ਦੀ ਨਾ ਅਹ ਗੁਰੂ ਰਾਮਦਾਸ ਸਰਾਂ ਦੇ ਵਿੱਚੋਂ ਵੀ ਰਾਹ ਪਾੜਿਆ ਹੋਇਆ ਸੀ, ਉਧਰ ਸਮੁੰਦਰੀ ਹਾਲ ਵੱਲ ਨੂੰ, ਸਮੁੰਦਰੀ ਹਾਲ ਤੋਂ ਨਾਨਕ ਨਿਵਾਸ, ਨਾਨਕ ਨਿਵਾਸ ਤੋਂ ਪਰਲੇ ਪਾਸੇ ਨਾ ਜਿੱਥੇ ਗੁਰੂ ਹਰਗੋਬਿੰਦ ਨਿਵਾਸ ਬਣਿਆ, ਉੱਥੇ ਅਕਾਲੀ ਦਲ ਦਾ ਛੋਟਾ ਜਿਹਾ ਦਫ਼ਤਰ ਹੁੰਦਾ, ਦੋ ਕੁ ਕਮਰੇ ਹੁੰਦੇ ਨਿੱਕੇ ਨਿੱਕੇ ਅਕਾਲੀ ਦਲ, ਉਹਦੇ ਵਿੱਚੋਂ ਪਾੜ ਪਾ ਕੇ ਪਰਲੇ ਪਾਸੇ ਜਿਹੜੇ ਸੁਖਦੇਵ ਸਿੰਘ ਬੱਬਰ ਨਿਕਲੇ ਨੇ ਨਾ, ਇਹ ਉਧਰੋਂ ਨਿਕਲੇ ਸੀ।
ਅੱਛਾ ਜੀ। ਹਾਂਜੀ। ਠੀਕ ਹੈ ਬਾਬਾ ਜੀ। ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ।
ਉਹ ਰਾਹ ਥਾਣੀ ਮੈਂ ਜਾ ਕੇ ਆਇਆ ਸਾਂ, ਉਹ ਬੱਚੀ ਨੂੰ ਛੱਡ ਕੇ ਆਇਆ ਨਾ, ਸਾਨੂੰ ਦਸ ਗਿਆਰਾਂ ਵੱਜ ਗਏ। ਤੇ ਜਦੋਂ ਆਏ ਅਸੀਂ ਤੇ ਉਦੋਂ ਫਿਰ ਉਦੋਂ ਨਾ ਟੈਂਕ ਆ ਚੁੱਕੇ ਸਨ ਜਿਹੜੇ ਸਰਾਂ ਦੇ ਸਾਹਮਣੇ ਗੇਟ।
ਹੂੰ। ਵੱਡੇ ਹਥਿਆਰ ਆ ਗਏ ਵੀ ਟੈਂਕਾਂ ਨਾਲ ਤਾਂ ਹੁਣ ਫਿਰ ਟੈਂਕਾਂ ਨਾਲ ਨਹੀਂ ਮੰਨ ਲਓ ਵੀ ਉਹ।
ਫਿਰ ਫਿਰ ਅਸੀਂ ਉੱਥੇ ਸੀ ਸਰਾਂ 'ਚ, ਫਿਰ ਜਿੱਥੇ ਮੈਂ ਬੱਚਿਆਂ ਨੂੰ ਛੱਡਿਆ ਸੀ ਜਿਹਨਾਂ ਕਮਰੇ 'ਚ, ਫਿਰ ਮੈਂ ਵੀ ਉੱਥੇ ਰੁਕ ਗਿਆ।
ਠੀਕ ਹੈ ਜੀ। ਤੇ ਫਿਰ ਬਾਬਾ ਜੀ ਉੱਥੋਂ ਗ੍ਰਿਫਤਾਰੀ ਹੁੰਦੀ ਹੈ
ਹਾਂ, ਉੱਥੋਂ ਫਿਰ ਰਾਤ ਨੂੰ ਉਹਨਾਂ ਨੇ ਸਾਨੂੰ ਅੰਦਰ ਹੀ ਬੰਦ ਕਰਤਾ ਜਿਹਨਾਂ ਕਮਰਿਆਂ 'ਚ ਆ ਕੇ ਬੜੇ ਉਹਨਾਂ ਨੇ। ਫਿਰ ਸਵੇਰੇ ਸਾਨੂੰ ਇਹਨਾਂ ਨੇ ਕੱਢਿਆ, ਥੱਲੇ ਲਿਆਂਦਾ
ਸੱਤ ਤਰੀਕ ਨੂੰ ਕਿ ਛੇ ਨੂੰ ਜੀ?
ਛੇ ਨੂੰ, ਛੇ ਨੂੰ ਲਿਆਂਦਾ ਥੱਲੇ।
ਛੇ ਜੂਨ ਨੂੰ। ਅੱਛਾ ਜੀ।
ਜਦੋਂ ਥੱਲੇ ਲੈ ਕੇ ਆਏ, ਕੋਈ ਰਾਤ ਸਾਰੀ ਦੇਖਦੇ ਰਹੇ, ਚੀਕ ਚਿਹਾੜਾ ਬੜਾ ਪਿਆ, ਬੜੀ ਗੋਲੀ ਚਲਾਈ ਬੜੇ ਬੰਦੇ ਇਹਨਾਂ ਨੇ।
ਅੱਛਾ ਜੀ।
ਤੇ ਇੱਥੋਂ ਤੱਕ ਵੀ ਸਾਡਾ ਜਿਹੜਾ ਕਮਰਾ ਦੂਜੀ ਮੰਜ਼ਿਲ ਤੇ, ਉਹਦੇ ਸਾਹਮਣੇ ਨਾ ਅਹ ਅਸੀਂ ਜਿਉਂਦੇ ਸੜਦੇ ਵੇਖੇ ਇਹਨਾਂ ਨੇ ਵੀ ਜਿਉਂਦੇ ਨੂੰ ਅੱਗ ਲਾਈ ਵਿੱਚ ਕਮਰਿਆਂ 'ਚ ਨਾ,
ਹਾਂਜੀ। ਜਿਹੜੇ ਮੰਨ ਲਓ ਫੜੇ ਗਏ ਉਹ ਵੀ ਫੜ ਫੜ ਕੇ ਵੀ ਸ਼ਹੀਦ।
ਅੰਦਰ ਜਿਹੜੇ ਬੰਦ ਨੇ, ਕਿਸ ਕਿਸ ਤਰ੍ਹਾਂ ਉਹ ਇਹ ਨਹੀਂ ਪਤਾ ਵੀ ਕਿਵੇਂ ਬਾਰੀ ਥਣੀ ਅੱਗ ਲਾਈ ਜਾਂ ਕਿਵੇਂ ਲਾਈ ਉਹਨਾਂ ਨੇ ਅੰਦਰ।
ਹਾਂਜੀ
ਤੇ ਉਹ ਮੁੜ ਕੇ ਜਦੋਂ ਸਾਨੂੰ ਸਵੇਰੇ ਥੱਲੇ ਉਤਾਰਿਆ, ਥੱਲੇ ਉਤਾਰਿਆ ਤੇ ਕੀ ਵੇਖਦੇ ਆ ਵੀ ਜਿਹੜੀ ਗੁਰੂ ਰਾਮਦਾਸ ਸਰਾਂ ਹੈ ਨਾ, ਉਹਦੇ ਅੰਦਰ ਵੀ ਇੱਕ ਪਾਣੀ ਵਾਲੀ ਟੈਂਕੀ ਹੈ, ਬਾਥਰੂਮ ਇਸ਼ਨਾਨ ਪਾਨ ਕਰਨ ਵਾਸਤੇ ਹੈਗਾ, ਹੁਣ ਵੀ ਹੈਗਾ ਉਹ ਹੈਗਾ ਹੁਣ ਵੀ।
ਹਾਂਜੀ ਹਾਂਜੀ। ਸੰਗਤ ਵਾਸਤੇ। ਹਾਂਜੀ ਹਾਂਜੀ ਹਾਂਜੀ।
ਉਦੋਂ ਉਹ ਨੀਵੀਂ ਸੀ, ਹੁਣ ਥੋੜ੍ਹੀ ਜਿਹੀ ਉੱਚੀ ਕਰਤੀ ਥੱਲੇ ਜਗ੍ਹਾ।
ਠੀਕ ਹੈ।
ਜਿਹੜੇ ਬਰਾਂਡੇ ਸੀ ਉਹ ਉੱਚੇ ਸੀ। ਜਿਹੜੀਆਂ ਲਾਸ਼ਾਂ ਦੇ ਇੰਨੇ ਢੇਰ ਲੱਗੇ ਪਏ ਸਨ ਨਾ ਵੀ ਐ ਇੱਕ ਦੂਜੇ ਦੇ ਅੱਠ ਪੰਜ ਪੰਜ ਛੇ ਛੇ ਲਾਸ਼ਾਂ ਪਈਆਂ ਇੱਕ ਦੂਜੇ ਤੇ, ਬੋਰੀਆਂ ਚਿਣੀਆਂ ਹੁੰਦੀਆਂ ਨੇ।
ਹਾਂਜੀ। ਜਿਵੇਂ ਬੋਰੀਆਂ ਚਿਣੀਆਂ ਹੁੰਦੀਆਂ।
ਤੇ ਉਹ ਅਸੀਂ ਉੱਥੇ ਦੇਖੀ। ਤੇ ਇੱਕ ਜਿਹੜਾ ਸਭ ਤੋਂ ਜਿਹੜਾ ਜਾਣੀ ਕਿ ਕਿਹਾ ਵੀ ਨਹੀਂ ਜਾ ਸਕਦਾ, ਇੱਕ ਸੱਤ ਅੱਠ ਮਹੀਨੇ ਦਾ ਬੱਚਾ,
ਅੱਛਾ ਜੀ।
ਉਹਦੀ ਮਾਂ ਮਰੀ ਪਈ ਆ, ਉਹ ਬੱਚਾ ਜਿਉਂਦਾ, ਦੁੱਧ ਵਾਸਤੇ ਇੱਧਰ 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 ਜਾਂਦਾ, ਪਰ ਉਹਨੂੰ ਉਹ ਮਾਂ ਹੋਵੇ ਤੇ ਕਰੇ।
ਠੀਕ ਹੈ ਜੀ। ਹਾਂਜੀ। ਸੰਭਾਲ ਕਰੇ। ਹਾਂਜੀ ਹਾਂਜੀ।
ਉਧਰ ਦੋ ਮਿਲਟਰੀ ਵਾਲੇ ਆਏ,
ਅੱਛਾ ਜੀ।
ਇੱਕ ਨੇ ਉੱਤੋਂ ਐ ਕਰਕੇ ਲੱਤ ਫੜੀ ਬੱਚੇ ਦੀ, ਦੂਜੇ ਨੇ ਬਰਸਟ ਮਾਰ ਕੇ ਤੇ
ਅੱਛਾ ਜੀ। ਸੱਤ ਅੱਠ ਮਹੀਨੇ ਬੱਚੇ।
ਹਾਂ ਥੱਲੇ ਵਾਲਾ ਥੱਲੇ ਵਾਲਾ ਸਾਰੇ ਉਡਾ ਹੀ ਦਿੱਤਾ ਉਹਨੂੰ, ਉਹਦੇ ਲੱਤਾਂ ਹੀ ਹੱਥ 'ਚ ਰਹਿ ਗਈਆਂ।
ਦੇਖੋ ਜੀ ਸੰਗਤ ਜੀ, ਆਪਾਂ ਗੱਲ ਕਰਦੇ ਹਾਂ, ਠੀਕ ਹੈ, ਵੀ ਜਿਹੜੇ ਲੋਕ ਕਹਿੰਦੇ ਵੀ ਹਰਿਮੰਦਰ ਸਾਹਿਬ ਤੇ ਅਟੈਕ ਹੋਇਆ ਵੀ ਉੱਥੇ ਸੰਤ ਜਰਨੈਲ ਸਿੰਘ ਸੀਗਾ ਜਾਂ ਮੰਨ ਲਓ ਵੀ ਹੋਰ ਖਾੜਕੂ ਸਿੰਘ ਸੀ ਹਥਿਆਰਬੰਦ। ਇੱਕ ਬਾਬਾ ਜੀ ਦੱਸ ਰਿਹਾ ਕਿ ਸੱਤ ਅੱਠ ਮਹੀਨਿਆਂ ਦਾ ਛੋਟਾ ਬੱਚਾ ਜਿਹਦੀ ਮਾਂ ਮਰੀ ਪਈ ਹੈ, ਉਹ ਦੁੱਧ ਵਾਸਤੇ ਬਿਲਕ ਰਿਹਾ, ਤਾਂ ਉਹਨੂੰ ਮੰਨ ਲਓ ਉਹ ਕਿਹੜਾ ਹਥਿਆਰਬੰਦ ਸੀਗਾ ਜਾਂ ਉਹਦੇ ਕੋਲ ਕਿਹੜਾ ਕੋਈ ਵੈਪਨ ਸੀਗਾ ਵੀ ਜੇ ਉਹ ਤੋਂ ਕੀ ਖਤਰਾ ਸੀ ਕਿ ਸੱਤ ਮਹੀਨੇ ਅੱਠ ਮਹੀਨੇ ਦੇ ਬੱਚੇ ਤੋਂ ਉਹਨੂੰ ਫੜ ਕੇ ਉਹਨੂੰ ਹਵਾ ਦੇ ਵਿੱਚ ਉਛਾਲ ਕੇ ਤੇ ਉਹਦੇ ਬਰਸਟ ਮਾਰ ਕੇ ਬੱਚੇ ਨੂੰ ਸ਼ਹੀਦ ਕੀਤਾ ਜਾਂਦਾ। ਐਦੋਂ ਵੱਧ ਹੋਰ ਜ਼ੁਲਮ ਕੀ ਹੋ ਸਕਦਾ ਜੀ? ਮਹਾਂਪੁਰਸ਼ ਇਹ ਮੌਕੇ ਦੇ ਗਵਾਹ ਨੇ, ਉਦੋਂ ਉੱਥੇ ਮਹਾਂਪੁਰਸ਼ ਸੀਗੇ ਇਹ ਨਾਲ, ਸਾਰਾ ਕੁਝ ਆਪ ਦੇਖਿਆ।
ਇਹ ਇਹ
ਬਾਕੀ ਦੱਸੋ ਬਾਬਾ।
ਇਹ ਤਾਂ ਹੈਗਾ ਹੀ ਆ। ਤੇ ਹੋਰ ਵੇਖੋ, ਇਹਨਾਂ ਥੱਲੇ ਬੇਸਮੈਂਟ ਆ ਗੁਰੂ ਰਾਮਦਾਸ ਸਰਾਂ ਦੇ ਥੱਲੇ, ਉਹਨਾਂ ਚਿੱਟਾ ਕੱਪੜਾ ਕੱਢਿਆ ਕਿਸੇ ਨੇ, ਉਹ ਵੀ ਸਰੈਂਡਰ ਕਰ ਰਹੇ ਆ।
ਹਾਂਜੀ ਹਾਂਜੀ ਹਾਂਜੀ
ਹੈ ਜਿਹੜੇ ਸੀ ਥੱਲੇ ਨਾ, ਜਿਵੇਂ ਰਿਕਸ਼ਾ ਚਲਾਉਣ ਵਾਲੇ, ਰੇਹੜੀਆਂ ਵਾਲੇ, ਗਰੀਬ ਗੁਰਬਾ ਮੰਗਣ ਵਾਲੇ ਜਿਹੜੇ ਉਹ ਉਹ ਰਾਤ ਨੂੰ ਲੰਗਰ ਛਕ ਕੇ ਤੇ ਉਸੇ ਪਰਕਰਮਾਂ ਦੇ ਬਰਾਂਡਿਆਂ 'ਚ ਪੈ ਜਾਂਦੇ ਸੀ।
ਹਾਂਜੀ। ਮਜ਼ਦੂਰ ਵਗੈਰਾ। ਹਾਂਜੀ। ਠੀਕ ਹੈ ਜੀ।
ਤੇ ਉਹ ਜਿਹੜੀ ਸਰਾਂ ਦੀ ਜਿਹੜੀ ਬਰਾਂਡੇ ਆ, ਤੇ ਉਧਰੋਂ ਉਹ ਕਿਤੇ ਜਦੋਂ ਗੋਲੀ ਚੱਲੀ ਉਹ ਥੱਲੇ ਜਾ ਵੜੇ ਬੇਸਮੈਂਟ 'ਚ।
ਹਾਂਜੀ। ਠੀਕ ਹੈ ਜੀ। ਡਰਦੇ ਮਾਰੇ ਵੀ ਬਚਾਅ ਰਹਿ ਜੂਗਾ। ਹਾਂਜੀ।
ਹਾਂ, ਬੇਸਮੈਂਟ 'ਚ। ਚਲੋ ਉਹਨਾਂ ਨੇ ਕੱਪੜਾ ਕੱਢਿਆ ਬਾਹਰ ਤੇ ਇਹਨਾਂ ਨੇ ਅਨਾਉਂਸਮੈਂਟ ਕਰਤੀ ਵੀ ਆ ਜਾਓ ਬਾਹਰ ਹੱਥ ਖੜੇ ਕਰਕੇ।
ਠੀਕ ਹੈ ਜੀ।
ਉਹ ਸਾਰੇ ਹੀ ਆ ਗਏ, ਆ ਗਏ, ਲਾਈਨਾਂ ਲਾ ਲਓ, ਲਾਈਨਾਂ ਲਾ ਲਈਆਂ ਸਾਰਿਆਂ ਨੇ। ਇੱਕ ਵਿਸਲ ਵੱਜੀ ਹੈ, ਉਹਦੇ ਪਤਾ ਲੱਗਿਆ ਵੀ ਜਦੋਂ ਉੱਥੇ ਜਿਹੜੇ ਬੈਠੇ ਸੀ ਢੇਰ ਹੀ ਬਣ ਗਏ ਮਾਸ।
ਅੱਛਾ ਜੀ।
ਉਹਦੇ ਵਿੱਚੋਂ ਦੋ ਤਿੰਨ ਕੁ ਬੱਚੇ ਸੀ ਸਾਡੇ ਨਾਲ ਜੋਧਪੁਰ ਜੇਲ੍ਹ 'ਚ ਰਹੇ ਨੇ, ਤੇ ਬਾਕੀ ਸਾਰੇ ਇੱਥੋਂ ਤੱਕ ਹੋਇਆ ਕਿ ਇੱਕ ਬੀਬੀ ਦੇ ਪੇਟ ਵਿੱਚੋਂ
ਹਾਂਜੀ ਹਾਂਜੀ
ਜਿਵੇਂ ਪਤਾ ਨਹੀਂ ਗ੍ਰਨੇਡ ਵੱਜਾ ਜਾਂ ਗੋਲੀ ਵੱਜੀ ਕਿਸ ਤਰ੍ਹਾਂ, ਤੇ ਉਹਦੇ ਵਿੱਚੋਂ ਬੱਚਾ ਡਿੱਗਦਾ ਵੀ ਨਜ਼ਰ ਆਇਆ।
ਹਾਂਜੀ। ਵਾਹਿਗੁਰੂ।
ਇਹ ਤੁਸੀਂ ਲਾ ਲਓ ਸਾਹਿਬ ਵੀ ਇਹ ਸੱਤ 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 ਅੱਠ ਮਹੀਨੇ ਦੀ ਤੁਸੀਂ ਗੱਲ ਕਰਦੇ ਆ, ਅਣ ਜੰਮਿਆ ਬੱਚਾ ਵੀ ਜਿਹੜਾ ਨਾ ਉਹ ਵੀ ਸਮਝ ਲਓ ਉਹਨਾਂ ਨੇ ਉਦੋਂ ਉੱਥੇ ਮਾਰਤਾ।
ਇੱਕ ਗਰਭਵਤੀ ਬੀਬੀ ਦੇ। ਹਾਂਜੀ। ਬਾਬਾ ਜੀ, ਮੈਂ ਕਹਿੰਦਾ ਤੁਹਾਨੂੰ ਤੁਸੀਂ ਵੀ ਇੰਨਾ ਸਾਰਾ ਕੁਝ ਆਪਦੀ ਅੱਖੀ ਦੇਖਿਆ, ਸਾਰਾ ਤਾਂ ਸੁਣ ਕੇ ਮੰਨ ਲਓ ਵੀ ਲੂੰ ਕੰਡੇ ਖੜੇ ਹੁੰਦੇ ਨੇ। ਤਾਂ ਬਾਬਾ ਜੀ, ਜਿਹੜੇ ਮੰਨ ਲਓ ਵੀ ਇਹੋ ਜਿਹੇ ਜੋ ਜ਼ੁਲਮ ਕੀਤਾ ਸਰਕਾਰ ਨੇ ਮੌਕੇ ਤੇ ਨਾ, ਵੀ ਇਹੋ ਜਿਹੇ ਬਾਬਾ ਜੀ ਕੀ ਮੰਨ ਲਓ ਇਹਨਾਂ ਵਿੱਚ ਨਫ਼ਰਤ ਫੈਲਾਈ ਗਈ ਜਾਂ ਉਹਨਾਂ ਨੂੰ ਭੜਕਾਇਆ ਗਿਆ ਫੌਜੀਆਂ ਨੂੰ, ਜਾਂ ਕੀ ਇਹੋ ਜਿਹੇ ਮੋਟੀਵੇਸ਼ਨ ਇਹੋ ਜਿਹੀ ਕੀਤੀ ਗਈ ਹੈ ਨਾ ਵੀ ਇੰਨਾ ਮੰਨ ਲਓ ਵੀ ਨਫ਼ਰਤ ਨਾਲ ਵੀ ਦੇਖਿਆ ਗਿਆ ਵੀ ਛੋਟੇ ਛੋਟੇ ਬੱਚਿਆਂ ਨੂੰ, ਬੀਬੀਆਂ ਨੂੰ। ਹੁਣ ਉਹ ਕਿਹੜਾ ਉੱਥੇ ਮੰਨ ਲਓ ਗੋਲੀ ਚਲਾਉਂਦੇ ਸੀ? ਗੋਲੀ ਚਲਾਉਣ ਦਾ ਕਿੰਨੇ ਕੁ ਬਾਬਾ ਜੀ ਟੋਟਲ ਸਿੰਘ ਕਿੰਨੇ ਕੁ ਹੋਣਗੇ ਜਿਹੜੇ ਮੰਨ ਲਓ ਵੀ?
ਵੱਧ ਤੋਂ ਵੱਧ ਵਰਗ ਸੌ ਡੇਢ ਸੌ ਸੀ।
ਸੌ ਤੋਂ ਡੇਢ ਸੌ ਸਿੰਘ ਸੀਗਾ ਤੇ ਆਰਮੀ ਮੇਰੇ ਖਿਆਲ ਚ ਲੱਖ ਦੇ ਕਰੀਬ ਸੀਗੀ।
ਲੱਖ ਸਵਾ ਕੁ ਲੱਖ ਨੇ ਉੱਥੇ ਘੇਰਾ ਪਾਇਆ ਸੀ, ਬਾਕੀ ਹੋਰ ਵੀ ਸੀ ਜਿਹੜੀ ਸਵਾ ਲੱਖ ਮਿਲਟਰੀ ਨੇ ਘੇਰਾ ਪਾਇਆ ਸੀ।
ਠੀਕ ਹੈ ਜੀ, ਹਰਿਮੰਦਰ ਸਾਹਿਬ ਦੇ ਆਲੇ ਦੁਆਲੇ।
ਹਾਂ, ਹਰਮੰਦਰ ਉਧਰ ਜਿਹੜੇ ਪਾਸੇ ਚੱਲਦੀ ਸੀ ਨਾ, ਉਸ ਪਾਸੇ ਤੇ ਮੂੰਹ ਨਹੀਂ ਸੀ ਕਰਦੇ।
ਹਾਂਜੀ ਹਾਂਜੀ,
ਜਦੋਂ ਅਸੀਂ ਵੀ ਜਦੋਂ ਪਹਿਲਾਂ ਚਲਾਉਂਦੇ ਰਹੇ, ਨੇੜੇ ਨਹੀਂ ਸੀ ਆਉਂਦੇ ਕੋਈ, ਹੈ ਨਾ, ਉਹਦੇ ਪਤਾ ਲੱਗਦਾ ਸੀ ਵੀ ਜਦੋਂ ਢੇਰ ਦੇ ਢੇਰ ਲੱਗ ਜਾਂਦੇ ਸੀ, ਉਸ ਪਾਸੇ ਨੂੰ ਨਹੀਂ ਇਹਨਾਂ ਜਿਹੜਾ ਉਧਰਲੇ ਪਾਸੇ ਤੇ ਮੂੰਹ ਨਹੀਂ ਸੀ ਕਰਦੇ।
ਠੀਕ ਹੈ ਜੀ।
ਜੋ
ਗਿਣਤੀ ਦਿਖਾਉਣ ਦੇ ਮਾਰੇ ਵੀ ਅਸੀਂ ਬਹੁਤ ਮੰਨ ਲਓ ਵੀ ਖਾੜਕੂਆਂ ਦਾ ਨੁਕਸਾਨ ਕੀਤਾ ਜਾਂ ਸਿੰਘਾਂ ਦਾ ਨੁਕਸਾਨ ਕੀਤਾ, ਵੀ ਨਿਰਦੋਸ਼ ਜਨਤਾ ਨੇ ਮਾਰਿਆ। ਉਧਰ ਦਾ ਮੂੰਹ ਨਹੀਂ, ਉਧਰ ਦਾ ਚਲੋ ਅਸੀਂ ਬਾਅਦ ਚ ਵੀ ਪਚਾਨਵੇਂ, ਛਿਆਨਵੇਂ, ਬਾਨਵੇਂ, ਤਰਾਨਵੇਂ, ਪਚਾਨਵੇਂ ਚ ਵੀ ਦੇਖਦੇ ਵੀ ਜੇ ਮੰਨ ਲਓ ਵੀ ਖਾੜਕੂ ਬਾਹਰ ਨੂੰ ਤਾਂ ਪੁਲਿਸ ਪਰਲੇ ਪਾਸੇ ਤ੍ਰਿਪੜੀ ਫਿਰਦੀ ਹੋਏਗੀ, ਜਿੱਧਰੋਂ ਬਾਹ ਮੂਹਰੋਂ ਮੁਕਾਬਲਾ ਕਰਨਾ ਉਧਰ ਦਾ ਮੂੰਹ ਨਹੀਂ ਕਰਦੇ। ਪਰ ਬਾਬਾ ਜੀ, ਜਦੋਂ ਮੰਨ ਲਓ ਵੀ ਸੰਤ ਸ਼ਹੀਦ ਹੁੰਦੇ ਨੇ, ਉਦੋਂ ਤੁਸੀਂ ਕਿੱਥੇ ਸੀਗੇ ਜੀ?
ਉਦੋਂ ਸਾਨੂੰ ਛੇ ਤਰੀਕ, ਉਹੀ ਜਦੋਂ ਮੈਂ ਦੱਸ ਰਿਹਾ ਨਾ, ਸਾਨੂੰ ਬਰਾਂਡਿਆਂ 'ਚ ਨੇ ਲਿਆ ਛੇ ਤਰੀਕ ਨੂੰ ਦਸ ਗਿਆਰਾਂ ਕੁ ਵਜੇ ਨਾਲ, ਜਿਹੜੇ ਜਿਵੇਂ ਤੁਸੀਂ ਬਾਬਾ ਮੁਖਤਿਆਰ ਸਿੰਘ ਮੁਖੀ ਜੀ ਦੀ ਗੱਲ ਕਰੀ ਹੈ ਨਾ, ਇਹ ਉੱਥੇ ਕੀਰਤਨ ਕਰਦੇ ਕਰਕੇ ਅਕਾਲ ਤਖਤ ਸਾਹਿਬ ਤੇ ਹੀ ਸਨ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ,
ਤੇ ਫਿਰ ਇਹ ਜਦੋਂ ਸੰਤਾਂ ਨੇ ਜਦੋਂ ਕਿਹਾ ਵੀ ਚਲੋ ਆਪਾਂ ਜਿਹੜੇ ਵਾਂਟਡ ਨੇ ਉਹ ਆ ਜਾਓ, ਜਿਹੜੇ ਨਹੀਂ ਉਹ ਤੁਸੀਂ ਆਪਣਾ ਚਲੇ ਜਾਓ, ਨਿਕਲ ਜਾਓ, ਜਾਂ ਹੋਰ ਵੀ ਕੋਈ ਨਿਕਲਣਾ ਚਾਹੁੰਦਾ ਨਿਕਲ ਜਾਓ।
ਠੀਕ ਹੈ ਜੀ, ਠੀਕ ਹੈ ਜੀ।
ਫਿਰ ਕੋਈ ਨਿਕਲਿਆ ਨਹੀਂ। ਉਦੋਂ ਫਿਰ ਇਹ ਜਦੋਂ ਨਿਕਲ ਰਹੇ ਸਨ ਨਾ, ਜਿਹੜਾ ਅਕਾਲ ਤਖਤ ਸਾਹਿਬ ਤੋਂ ਰਸਤਾ ਨਿਕਲਦਾ, ਇਹਨਾਂ ਨੇ ਕਿਤੇ ਗੋਲੀ ਉੱਤੇ ਗੋਲੇ ਮਾਰੇ, ਜਿਹੜੀ ਇੱਕ ਗੁੰਬਦੀ ਸੀ ਨਾ ਉੱਤੋਂ ਡਿੱਗ ਕੇ ਆ ਕੇ ਰਾਹ ਬੰਦ ਹੋ ਗਿਆ, ਪੌੜੀਆਂ 'ਚ ਗਿਰ ਗਈ।
ਪੌੜੀਆਂ 'ਚ ਗਿਰ ਗਈ।
ਜਿਹੜੇ ਜਿਵੇਂ ਬੱਚੇ ਨੇ ਨਾ ਬਾਬੂ ਕਿਉਂ ਇਹ ਤਾਂ ਬਚ ਗਏ, ਨਹੀਂ ਤੇ ਇਹ ਵੀ ਅੱਗੇ ਹੋਣੇ ਸੀ, ਅੱਗੋਂ ਰਾਹ ਹੀ ਬੰਦ ਹੋ ਗਿਆ, ਫਿਰ ਉਹਨਾਂ ਨੂੰ ਵਾਪਸ ਜਾਣਾ ਪਿਆ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ। ਇਹ ਮੇਰੇ ਖਿਆਲ 'ਚ ਉੱਥੇ ਉਸ ਟਾਈਮ ਤੇ ਜਨਰਲ ਲਾਭ ਸਿੰਘ ਵੀ ਸ਼ਾਇਦ ਅਕਾਲ ਤਖਤ ਸਾਹਿਬ ਤੋਂ ਹੀ ਸੀਗੇ ਸੰਤਾਂ ਦੇ ਨਾਲ, ਹਨਾ ਬਾਬਾ?
ਹਾਂ, ਜਨਰਲ ਲਾਭ ਸਿੰਘ। ਹਾਂਜੀ,
ਹਾਂਜੀ। ਫਿਰ ਬਾਬਾ ਜੀ ਵੀ ਉੱਥੋਂ ਤੁਹਾਨੂੰ ਮੰਨ ਲਓ ਵੀ ਗ੍ਰਿਫਤਾਰ ਕਰਕੇ ਫਿਰ ਕਿੱਥੇ ਲਿਆਇਆ ਗਿਆ?
ਸਾਨੂੰ ਉੱਥੋਂ ਪਹਿਲਾਂ ਇਹਨੇ ਸਾਨੂੰ ਰੱਖਿਆ ਮਿਲਟਰੀ ਕੈਂਪਾਂ 'ਚ ਅੰਮ੍ਰਿਤਸਰ।
ਅੰਮ੍ਰਿਤਸਰ ਹੀ। ਠੀਕ ਹੈ ਜੀ।
ਛੇ ਤਰੀਕ ਦੀ ਰਾਤ ਨੂੰ ਸਾਨੂੰ ਲਿਆ ਕੇ ਬੰਨ੍ਹ ਕੇ ਸੁੱਟ ਦਿੱਤਾ, ਲੱਤਾਂ ਬਾਹਾਂ ਬੰਨੀਆਂ ਸਨ, ਤੇੜ ਕੇ ਕੇਵਲ ਕਸ਼ਹਿਰੇ।
ਅੱਛਾ ਜੀ, ਠੀਕ ਹੈ ਜੀ।
ਵੇਖ ਲਓ, ਛੇ ਦੀ ਰਾਤ, ਛੇ ਦਾ ਸੱਤ ਦਾ ਦਿਨ, ਸੱਤ ਦੀ ਰਾਤ, ਅੱਠ ਦਾ ਦਿਨ, ਅੱਠ ਦੀ ਰਾਤ, ਨੌ ਦਾ ਦਿਨ ਤੇ ਨੌ ਦੀ ਰਾਤ, ਇੰਨਾ ਚਿਰ ਸਾਨੂੰ ਇੱਕੇ ਥਾਂ ਤੇ ਬੰਨ੍ਹ ਕੇ ਸਿੱਟੀ ਰੱਖਿਆ।
ਬਿਲਕੁਲ ਭੁੱਖਣ ਭਾਣੇ ਕੋਈ।
ਉਹ ਕੋਈ ਜੇ ਪਾਣੀ ਮੰਗਦਾ ਗੋਲੀ ਮਾਰਦੇ ਸਨ। ਏਦਾਂ ਇੱਕ ਦੋ ਇੱਕ ਦੋ ਦੇ ਮੂੰਹ 'ਚ ਮੂੰਹ 'ਚ ਗੋਲੀਆਂ ਮਾਰੀ, ਪਾਣੀ ਮੰਗਿਆ।
ਅੱਛਾ ਜੀ,
ਤੇ ਸਾਡਾ ਇੰਨਾ ਹੋ ਗਿਆ ਸੀ ਵੀ ਜਿਹੜਾ ਸਾਡਾ ਮਾਸ ਸੀ ਨਾ, ਫਰਸ਼ ਤੇ ਸੁੱਟਿਆ ਸੀ ਸਾਨੂੰ, ਵੀ ਸਾਡੇ ਆਪਣੇ ਮਾਸ ਦਾ ਸੜ ਕੇ ਮੁਸ਼ਕ ਆਉਣ ਲੱਗ ਪਿਆ ਸੀ, ਵੀ ਇੰਨਾ ਸਾਨੂੰ ਉੱਥੇ ਗਰਮੀ, ਕਹਿਰਾਂ ਦੀ ਗਰਮੀ।
ਹਾਂਜੀ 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 ਇੱਕ ਥੱਲੋਂ ਪੱਥਰ ਜੀ।
ਹਾਂ, ਤੇ ਜੇ ਕਿਤੇ ਮਾੜਾ ਮੋਟਾ ਹਿੱਲਣਾ ਹੁੰਦਾ ਸੀ ਨਾ, ਰਾਤ ਨੂੰ ਹਿੱਲ ਲਈਦਾ ਸੀ, ਕੋਈ ਦਿਨ ਨੂੰ ਨਹੀਂ ਸੀ ਲਿਆ ਜਾਂਦਾ।
ਹੂੰ।
ਦਿਨ ਨੂੰ ਹਿੱਲਦੇ ਤੇ ਬੜਾ ਬੜੀ ਤਕਲੀਫ ਹੁੰਦੀ ਸੀ।
ਟੌਰਚਰ ਕਰਦੇ।
ਹਾਂ,
ਤੇ ਫਿਰ ਬਾਬਾ ਜੀ ਉੱਥੋਂ ਕੈਂਪਾਂ ਤੋਂ ਬਾਅਦ ਫਿਰ?
ਉਹ ਕੈਂਪਾਂ 'ਚ ਫਿਰ ਅੱਗੇ ਸਾਨੂੰ ਹੋਰ ਕੈਂਪਾਂ 'ਚ ਲੈ ਗਏ।
ਅੱਛਾ ਜੀ।
ਇਹ ਪਹਿਲਾਂ ਇੱਕ ਸਕੂਲ ਦੇ ਵਿੱਚ ਕੈਂਪ ਸੀ, ਫਿਰ ਸਾਨੂੰ ਇੱਕ ਜਿੱਥੇ ਇਹਨਾਂ ਦਾ ਅਸਲਾ ਉਸਲਾ ਰੱਖਦੇ ਨੇ, ਉਹ ਤਹਿਖਾਨੇ, ਹਾਂ, ਉੱਥੇ ਫਿਰ ਉੱਥੇ ਰੱਖਿਆ।
ਠੀਕ ਹੈ ਜੀ। ਹਾਂਜੀ, ਮਾਲਕਾਨਾ। ਠੀਕ ਹੈ ਜੀ।
ਫਿਰ ਸਾਨੂੰ ਨਾਭਾ ਜੇਲ੍ਹ ਲੈ ਕੇ ਆ ਗਏ ਤੇ ਸਾਡੇ ਤੇ ਐਨ ਐਸ ਏ ਲੱਗੀ ਸੀ, ਦੋ ਵਾਰ ਐਨ ਐਸ ਏ ਲੱਗੀ ਸਾਡੇ ਤੇ, ਤੇ ਜਿਹੜੀ ਹੁਣ ਅੰਮ੍ਰਿਤਪਾਲ ਸਿੰਘ ਦੇ ਲੱਗੇ ਹੈ ਨਾ।
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ, ਉਹ ਡਿਬਰੂਗੜ੍ਹ ਜੇਲ੍ਹ 'ਚ।
ਹਾਂ, ਤੇ ਉਸ ਤੋਂ ਬਾਅਦ ਸਾਨੂੰ ਫਿਰ ਇਹ ਰਾਜਸਥਾਨ ਜੋਧਪੁਰ ਜੇਲ੍ਹ ਚ ਲੈ ਗਏ।
ਹਾਂਜੀ, ਜੋਧਪੁਰ ਜੇਲ੍ਹ 'ਚ ਜੀ।
ਹਾਂ, ਪੰਜ ਸਾਲ।
ਉੱਥੇ ਕਿੰਨਾ ਟਾਈਮ ਰਹੇ ਬਾਬਾ ਜੀ? ਤੇ ਬਾਬਾ ਜੀ, ਜਿਹੜੇ ਮੰਨ ਲਓ ਵੀ ਕਈ ਬਾਅਦ ਚੋਂ ਗੱਲਾਂ ਚੱਲੀਆਂ ਵੀ ਸੰਤ ਜਰਨੈਲ ਸਿੰਘ ਜੀ ਹੈਗੇ ਨੇ, ਤੁਹਾਨੂੰ ਤਾਂ ਉਦੋਂ ਕਲੀਅਰ ਹੋ ਗਿਆ ਹੋਣਾ ਜੀ?
ਅਸੀਂ ਉਦੋਂ ਹੀ ਕਲੀਅਰ ਕਰਤਾ ਸੀ ਉੱਥੇ ਸਾਰਿਆਂ ਰਲ ਕੇ ਨਾ, ਵੀ ਕਿਉਂਕਿ ਹੁਣ ਜਿਵੇਂ ਅਸੀਂ ਸੀ, ਪਹਿਲਾਂ ਲੰਗਰ ਵਾਲੇ ਪਾਸੇ ਸੀ, ਮੁੜ ਕੇ ਸਰਾਂ ਵਾਲੇ ਪਾਸੇ ਸੀ।
ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ।
ਹੁਣ ਅਕਾਲ ਤਖਤ ਸਾਹਿਬ ਤੇ ਕੀ ਹੋ ਰਿਹਾ ਜਾਂ ਆਟਾ ਮੰਡੀ ਡਿਊਟੀ ਕੀ ਹੋ ਰਿਹਾ, ਘੰਟਾ ਘਰ, ਸਾਨੂੰ ਨਹੀਂ ਪਤਾ, ਹੈਨਾ, ਕੋਈ ਨਹੀਂ ਦੱਸ ਸਕਦਾ।
ਹਾਂਜੀ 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 ਹਾਂਜੀ
ਤੇ ਜਦੋਂ ਅਸੀਂ ਸਾਰੇ ਜੋਧਪੁਰ ਜੇਲ੍ਹ 'ਚ ਇਕੱਠੇ ਹੋਏ ਨਾ, ਪਹਿਲਾਂ ਕੋਈ ਅੰਮ੍ਰਿਤਸਰ ਸੀ, ਕੋਈ ਲੁਧਿਆਣੇ ਸੀ, ਕੋਈ ਨਾਭਾ ਜੇਲ੍ਹ ਸੀ, ਕੋਈ ਅਜਮੇਰ ਸੀ, ਫਿਰ ਜਿੰਨੇ ਸਾਰਿਆਂ ਪਾਸਿਆਂ ਤੋਂ ਉੱਥੇ ਇਕੱਠੇ ਹੋਏ, ਫਿਰ ਉੱਥੇ ਪਤਾ ਲੱਗਾ ਵੀ ਫਿਰ ਇਹ ਸਾਡਾ ਪਚਾਸੀ 'ਚ ਵੀ ਸੰਤ ਸ਼ਹੀਦ ਹੋ ਗਏ।
ਹੂੰ ਹਾਂਜੀ ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਵੀ ਪਚਾਸੀ ਜਾਨੀ ਸਾਲ ਬਾਅਦ ਪੂਰਾ ਕਲੀਅਰ ਹੋ ਗਿਆ ਸੀ ਵੀ ਸੰਤ।
ਨਹੀਂ, ਪਚਾਸ ਸਾਲ ਵੀ ਨਹੀਂ, ਇਹ ਸਮਝ ਲਓ ਸਾਨੂੰ ਮਾਰਚ ਵਿੱਚ ਲੱਗ ਗਿਆ ਸੀ ਪਤਾ, ਵਿਸਾਖੀ ਉਹਦੇ ਪਚਾਸੀ ਦੇ ਮਾਰਚ ਮਾਰਚ ਵਿੱਚ,
ਹਾਂਜੀ। ਪਚਾਸੀ ਦੇ ਬਾਅਦ। ਤੇ ਬਾਬਾ ਜੀ ਫਿਰ ਮੰਨ ਲਓ ਵੀ ਤੁਹਾਡੀ ਰਿਹਾਈ ਨੱਬੇ ਚ ਹੁੰਦੀ ਹੈ ਜੀ?
ਉਨਾਨਵੇਂ ਚ।
ਉਨਾਨਵੇਂ ਚ। ਤੁਹਾਡੇ ਨਾਲ ਹਰਮਿੰਦਰ ਸਿੰਘ ਸੰਧੂ ਵੀ ਰਹੇ?
ਹਰਮਿੰਦਰ ਸਿੰਘ ਸੰਧੂ ਰਿਹਾ, ਹਰਮਿੰਦਰ ਸਿੰਘ ਗਿੱਲ ਰਿਹਾ, ਭਾਈ ਮਨਜੀਤ ਸਿੰਘ ਰਹੇ ਨੇ, ਤੇ ਮਹਿਤਾ ਚਾਵਲਾ, ਵਿਰਸਾ ਸਿੰਘ ਵਲਟੋਹਾ, ਇਹ ਵੀ ਸਾਡੇ ਨਾਲ ਰਹੇ ਨੇ।
ਠੀਕ ਹੈ ਜੀ।
ਤੇ ਇੱਥੇ ਸਾਡੇ ਨਾਲ ਨਾਭਾ ਜੇਲ੍ਹ ਚ ਕਰਨੈਲ ਸਿੰਘ ਪੰਜੋਲੀ ਹੋਣੀ ਤੇ ਦੂਜੇ ਚੰਦੂ ਮਾਜਰਾ ਜੀ, ਹਾਂ ਹਾਂ ਸਾਡੇ ਨਾਲ ਰਹੇ ਨੇ।
ਅੱਛਾ, ਜਿਹੜੇ ਉਹ ਹੁਣ ਵੀ ਸ਼੍ਰੋਮਣੀ ਕਮੇਟੀ 'ਚ ਨੇ। ਅੱਛਾ, ਚੰਦੂ ਮਾਜਰਾ ਜੀ ਵੀ ਰਹੇ ਨੇ। ਠੀਕ ਹੈ ਜੀ।
ਸੁਰਜੀਤ ਸਿੰਘ ਕੋਹਲੀ, ਜਿਹੜਾ ਜਿਹੜਾ ਹੁਣ ਅਜੀਤਪਾਲ ਸਿੰਘ ਚੋਲੀ ਇਹਦਾ ਪਿਤਾ, ਇਹ ਵੀ ਸਾਡੇ ਨਾਲ ਨਾਭੇ ਜੇਲ੍ਹ 'ਚ ਰਹੇ ਨੇ।
ਹਾਂਜੀ, ਕੋਹਲੀ ਦਾ ਪਿਤਾ। ਹਾਂਜੀ ਹਾਂਜੀ ਹਾਂਜੀ।
ਮੇਰੇ ਕੋਲ ਸੰਥਿਆ ਕੀਤੀ।
ਇਹ ਇਹ ਵੀ ਇਸੇ ਮੂਵਮੈਂਟ 'ਚ ਸੀ ਜੀ?
ਉਹ ਨਹੀਂ, ਕੁਝ ਜਿਵੇਂ ਮੂਵਮੈਂਟ ਹੀ ਕਹਿ ਸਕਦੇ, ਧਰਮ ਯੁੱਧ ਮੋਰਚੇ ਵੀ ਤਾਂ ਹਰ ਇੱਕ ਸਿੱਖ ਸੀ ਨਾ।
ਹਾਂਜੀ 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 ਹਾਂਜੀ, ਸਪੋਰਟਰ ਸੀ ਗਏ ਬਿਲਕੁਲ ਜੀ।
ਹਾਂ ਹਾਂ
ਤੇ ਬਾਬਾ ਜੀ ਫੇਰ ਮੰਨ ਲਓ ਵੀ ਉਨਾਨਵੇਂ 'ਚ ਤੁਹਾਡੀ ਰਿਹਾਈ ਹੁੰਦੀ ਹੈ ਜੀ, ਉਦੋਂ ਬਾਅਦ 'ਚ ਫਿਰ ਬਾਬਾ ਜੀ ਇਹੀ ਸਥਾਨ ਆਪਣਾ ਕਿ?
ਨਹੀਂ ਨਹੀਂ,
ਹਾਂਜੀ।
ਉਸ ਤੋਂ ਬਾਅਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ 'ਚ
ਠੀਕ ਹੈ ਜੀ।
ਸਾਡੀ ਕੀਰਤਨ ਦੀ ਡਿਊਟੀ ਲੱਗ ਗਈ।
ਠੀਕ ਹੈ ਜੀ।
ਚੌੜਾ ਸਾਹਿਬ ਵੀ ਸਾਡਾ ਸਾਢੇ ਤਿੰਨ ਸਾਲ ਰਹੇ ਨੇ, ਗੁਰਚਰਨ ਸਿੰਘ ਚੌੜਾ, ਇਹ ਵੀ ਸਾਡੇ ਨਾਲ ਰਹੇ ਸਾਢੇ ਤਿੰਨ ਸਾਲ।
ਗੁਰ ਸਰਦਾਰ ਗੁਰਚਰਨ ਸਿੰਘ ਚੌੜਾ ਸਾਹਿਬ। ਠੀਕ ਹੈ।
ਫਿਰ ਮੇਰੇ ਕੀਰਤਨ ਤੋਂ ਬੜੇ ਖੁਸ਼ ਹੁੰਦੇ ਸੀ।
ਠੀਕ ਹੈ ਜੀ।
ਇਹਨਾਂ ਨੇ ਆਉਂਦਿਆਂ ਸਾਨੂੰ ਕਹਿੰਦਾ ਤੁਸੀਂ ਕੀਰਤਨ ਦੀ ਡਿਊਟੀ ਕਰ, ਹੁਣ ਬਥੇਰੇ ਹੋ ਗਈ ਸੇਵਾ।
ਠੀਕ ਹੈ ਜੀ।
ਫਿਰ ਸਾਨੂੰ ਇੱਥੋਂ ਵੀ ਉਦੋਂ ਵੀ ਚੁੱਕ ਲਿਆ ਇੱਕ ਅੰਮ੍ਰਿਤਸਰੋਂ ਮਾਲ ਮੰਡੀ ਵਾਲੇ ਚੁੱਕ ਕੇ ਲੈ ਗਏ।
ਅੱਛਾ ਜੀ।
ਇੱਕ ਵਾਰ ਇੱਥੇ ਇੱਥੇ ਉਦੋਂ ਗੁਰਚਰਨ ਸਿੰਘ ਟੌਹੜਾ ਜੀ ਨਾਲ ਹੀ ਸੀ, ਲੰਗ ਪਿੰਡ ਅਸੀਂ ਦੁੱਖਨਿਵਾਰਨ ਸਾਹਿਬ ਕੀਰਤਨ ਕਰਦੇ ਹਨ।
ਠੀਕ ਹੈ ਜੀ।
ਸਾਡੀ ਡਿਊਟੀ ਲੱਗੀ ਸੀ ਇੱਥੇ, ਹਰੀ ਸਿੰਘ ਬੱਬਰ ਸੀ ਸ਼ਾਇਦ ਨਾਮ, ਲੰਗ ਪਿੰਡ ਤੋਂ।
ਅੱਛਾ ਜੀ।
ਉਹਦੇ ਭੋਗ ਤੇ ਕੀਰਤਨ ਕਰਨ ਗਏ, ਉੱਥੋਂ ਵੀ ਸਾਨੂੰ ਚੁੱਕਿਆ।
ਅੱਛਾ ਜੀ।
ਫਿਰ ਇੱਥੇ ਬੜਾ ਟਾਰਚਰ ਕੀਤਾ ਗਰੇਵਾਲ ਨੇ, ਸਰਜੀਤ ਗਰੇਵਾਲ, ਉਹਨੇ ਬਹੁਤ ਟਾਰਚਰ ਕੀਤਾ ਸਾਡਾ ਨਾ।
ਸਰਜੀਤ ਸਿੰਘ ਸਰਜੀਤ ਸਿੰਘ ਗਰੇਵਾਲ ਡੀਐਸਪੀ ਦੇ, ਬਹੁਤ ਮੁੰਡਿਆਂ ਦਾ ਨੁਕਸਾਨ ਕੀਤਾ।
ਫਿਰ ਮੈਂ ਤਿੰਨ ਮਹੀਨੇ ਸਮਝ ਲਓ ਵੀ ਬੈੱਡ ਤੇ ਇੰਜ ਸੀ, ਸਿਰਫ ਜ਼ਬਾਨ ਹੀ ਚੱਲਦੀ ਸੀ, ਬਾਕੀ ਸਰੀਰ ਬੰਦ ਸੀ ਸਾਰਾ ਹੀ।
ਸਿਰਫ ਕਸੂਰ ਕੀ ਸੀਗਾ ਵੀ ਇੱਕ ਸ਼ਹੀਦ ਸਿੰਘ ਦੇ ਭੋਗ ਤੇ ਜਾ ਕੇ ਕੀਰਤਨ ਕਰਿਆ ਸੀਗਾ।
ਉਹਨੂੰ ਇਹ ਸੀਗਾ ਨਹੀਂ, ਉਹਦਾ ਇਹ ਨਹੀਂ ਸੀ ਸਾਡੇ ਨਾਲ।
ਹਾਂਜੀ।
ਇਹ ਇੱਕ ਨਾ ਭੋਲਾ ਭੋਲਾ ਆਇਆ ਬੱਬਰਾਂ ਦਾ ਘਨੌਰੀ ਵਾਲਾ,
ਅੱਛਾ ਜੀ। ਇੱਕ ਤਾਂ ਗੁਰਵਿੰਦਰ ਭੋਲਾ ਹੋਇਆ ਜੀ, ਉਹੀ ਗੁਰਵਿੰਦਰ ਭੋਲਾ, ਸੰਤਾਂ ਨੇ ਕਿਹਾ ਸੀ ਵੀ ਮੈਂ ਹਿਰਦੇ ਨਾਲ ਤੋਲੂੰਗਾ, ਉਹਦੀ ਗੱਲ।
ਉਹੀ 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 ਹਾਂ, ਗੁਰਿੰਦਰ ਭੋਲਾ ਨਹੀਂ, ਨੋ ਸੁਰਿੰਦਰ ਸੋਢੀ ਸੀ,
ਅੱਛਾ ਜੀ। ਨਹੀਂ, ਗੁਰਿੰਦਰ ਭੋਲਾ ਇੱਕ ਮੰਨ ਲਓ ਵੀ ਉਹਦਾ ਤਰਨ ਤਾਰਨ ਸ਼ਹਿਰ।
ਉਹ ਤਰਨਤਾਰਨ ਵਾਲਾ ਭੋਲਾ ਹੋਰ ਹੈ।
ਠੀਕ ਹੈ ਜੀ।
ਇਹ ਇੱਥੇ ਨਾ ਘਨੌਰੀ ਪਿੰਡ ਪੈਂਦਾ ਸੰਗਰੂਰ ਲੱਗਦੇ।
ਹਾਂਜੀ, ਘਨੌਰੀ ਹੈਗਾ ਜੀ, ਸੰਗਰੂਰ ਰੋਡ ਤੇ। ਹਾਂਜੀ ਹਾਂਜੀ।
ਹਾਂ, ਇਹ ਉੱਥੋਂ ਦਾ ਸੀ। ਇਹ ਅਸਲ 'ਚ ਨਾ ਇਹਨੇ ਗਰੇਵਾਲ ਦਾ ਕਿਤੇ ਭਾਣਜਾ ਚੱਕ ਲਿਆ ਸੀ
ਠੀਕ ਹੈ ਜੀ।
ਤੇ ਉਧਰੋਂ ਇਹ ਲੱਭਦਾ ਸੀ ਵੀ ਉਹ ਕਿਸ ਤਰ੍ਹਾਂ ਮਿਲ ਸਕੇ ਸਾਨੂੰ।
ਠੀਕ ਹੈ ਜੀ।
ਸਿੰਘ ਸਾਹਿਬ ਗਿਆਨੀ ਪੂਰਨ ਸਿੰਘ ਦਾ ਜਵਾਈ ਹੈ ਮਨਜੀਤ ਸਿੰਘ ਦਰਬਾਰ ਸਾਹਿਬ, ਹੁਣ ਵੀ ਉਹ ਸਾਡੇ ਨਾਲ ਕੋਈ ਚਿਰ ਤਬਲਾ ਵਜਾਇਆ ਸੀ।
ਹਾਂਜੀ। ਠੀਕ ਹੈ ਜੀ।
ਉਹਨੂੰ ਉਹਨੂੰ ਪਤਾ ਸੀ ਸਾਡਾ ਵੀ ਜਿਹੜਾ ਘਨੌਰੀ ਵਾਲਾ ਭੋਲਾ ਨਾ ਪਹਿਲਾਂ ਤੰਬਾਕੂ ਖਾਂਦਾ ਸੀ।
ਠੀਕ ਹੈ। ਅੱਛਾ ਜੀ।
ਜਦੋਂ ਮਿਲਟਰੀ ਕੈਂਪਾਂ 'ਚ ਰਹੇ ਨਾ, ਖਾਣਾ ਤੇ ਤਾੜੀ ਮਾਰਨੀ ਤੇ ਰੋਕਣਾ, ਤੇ ਇਹਨੇ ਸ਼ਿਕਾਇਤ ਤਿੰਨ ਵਾਰ ਕੁੱਟ ਪਵਾਈ ਇਹਨੇ ਮੈਨੂੰ ਉੱਥੇ ਵੀ ਇਹ ਪਿੰਡਰਾਲੇ ਦੇ ਆਦਮੀ ਸਾਨੂੰ ਤੰਬਾਕੂ ਨਹੀਂ ਖਾਣ ਦਿੰਦੇ।
ਹਾਂਜੀ ਹਾਂਜੀ। ਅੱਛਾ ਜੀ। ਅੱਛਾ ਜੀ। ਅੱਛਾ ਜੀ।
ਫਿਰ ਨਾਭੇ ਜੇਲ੍ਹ ਆ ਗਏ, ਨਾਭੇ ਜੇਲ੍ਹ ਫਿਰ ਚੋਰੀ ਖਾਣ ਲੱਗ ਗਏ। ਫਿਰ ਇਹਨੇ ਆ ਕੇ ਜੋਧਪੁਰ ਜੇਲ੍ਹ 'ਚ ਫਿਰ ਕਿਹਾ ਜੀ ਅੱਜ ਤੋਂ ਲੈ ਕੇ ਮੈਂ ਛੱਡਿਆ, ਮੇਰੀ ਕੋਸ਼ਿਸ਼ ਸੀ ਸ਼ਾਇਦ ਸਾਨੂੰ ਛੱਡ ਦੇਣਗੇ ਵੀ ਤੰਬਾਕੂ ਖਾਣ ਵਾਲੇ ਸੀ, ਪਿੰਡ ਵਾਲਿਆਂ ਦੇ ਬੰਦੇ ਨਹੀਂ, ਵੀ ਤਾਂ ਮੈਂ ਹੀ ਖਾਂਦਾ।
ਹਾਂਜੀ। ਹਾਂ ਹਾਂ, ਵੀ ਸਾਡੇ ਤੇ ਡਾਊਟ ਘੱਟ ਹੋਏਗਾ।
ਹਾਂ, ਤੇ ਕਹਿੰਦਾ ਹੁਣ ਨਹੀਂ। ਉਸ ਤੋਂ ਬਾਅਦ ਉਹਨਾਂ ਨੂੰ ਮੈਂ ਗੁਰਬਾਣੀ ਦੀ ਸੰਥਿਆ ਕਰਾਈ, ਢਾਈ ਦੋ ਢਾਈ ਸੌ ਸਿੰਘ ਨੂੰ ਕਰਾਈ ਜੇਲ੍ਹ 'ਚ ਮੈਂ ਸੰਥਿਆ ਗੁਰਬਾਣੀ ਦੀ।
ਠੀਕ ਹੈ ਜੀ। ਅੱਛਾ ਜੀ।
ਹਾਂ, ਤੇ ਉਹਨੇ ਇਹਦਾ ਭਾਣਜਾ ਚੱਕਿਆ ਸੀ। ਉਹ ਕਿਤੇ ਮਨਜੀਤ ਸਿੰਘ ਨੇ ਕਹਿ ਦਿੱਤਾ ਵੀ ਬਾਬਾ ਮਨਮੋਹਨ ਸਿੰਘ ਜਿਹੜਾ ਨਾ ਉਹਦਾ ਉਸਤਾਦ ਆ, ਉਹਨੂੰ ਪਤਾ ਹੋਊਗਾ, ਉਹਨੂੰ ਪੁੱਛਦੇ ਦੱਸ ਤੋਂ ਜਾਣਦਾ।
ਠੀਕ ਹੈ, ਵੀ ਉਹ ਸੰਪਰਕ ਚ ਆਉਣਾ। ਹਾਂਜੀ।
ਫਿਰ ਉਹ ਤਾਂ ਮੈਨੂੰ ਚੁੱਕਿਆ ਸੀ ਇਹਨਾਂ ਨੇ।
ਠੀਕ ਹੈ ਜੀ।
ਉਹ ਕਹਿੰਦੇ ਵੀ ਤੇਰੇ ਮੈਨੂੰ ਪਤਾ ਵੀ ਹੈ ਨਹੀਂ ਸੀ।
ਅੱਛਾ ਜੀ।
ਹਾਂ, ਇਹ ਨਹੀਂ ਮੈਨੂੰ ਪਤਾ ਹੋਵੇ ਤਾਂ, ਤੇ ਮੈਨੂੰ ਪਤਾ ਵੀ ਹੈ ਨਹੀਂ ਸੀ।
ਤੇ ਬਾਬਾ ਜੀ, ਇਹ ਆਪਣਾ ਸਥਾਨ ਕਦੋਂ ਫਿਰ?
ਇਹ ਤਾਂ ਅਸੀਂ ਦੋ ਹਜ਼ਾਰ ਤਿੰਨ ਚ ਬਣਾਇਆ।
ਦੋ ਹਜ਼ਾਰ ਤਿੰਨ ਵਿੱਚ। ਉਸ ਤੋਂ ਬਾਅਦ ਫਿਰ ਬਾਬਾ ਜੀ ਆ ਕੇ ਮੰਨ ਲਓ ਵੀ ਕਥਾ ਕਥਾ ਕੀਰਤਨ ਪ੍ਰਚਾਰ ਬੱਚਿਆਂ ਨੂੰ।
ਆ ਪਹਿਲੇ ਸ਼੍ਰੋਮਣੀ ਕਮੇਟੀ ਕੀਤਾ, ਫਿਰ ਮੇਰਾ ਉਹ ਸਾਡਾ ਕੈਨੇਡਾ, ਇੰਗਲੈਂਡ, ਅਮਰੀਕਾ ਦੇ ਵੀਜ਼ੇ ਲੱਗ ਗਏ।
ਠੀਕ ਹੈ ਜੀ।
ਫਿਰ ਉਧਰ ਆਉਣ ਜਾਣ ਕਰਕੇ ਤੇ ਫਿਰ ਸ਼੍ਰੋਮਣੀ ਕਮੇਟੀ ਛੱਡਤੀ।
ਠੀਕ ਹੈ ਜੀ।
ਫਿਰ ਚਲੋ ਮਾਇਆ ਹੋ ਗਈ। ਫਿਰ ਮਨ 'ਚ ਵਿਚਾਰ ਆਇਆ ਵੀ ਆਪਣੇ ਵਾਸਤੇ ਤੇ ਜਾਨਵਰ ਵੀ ਜਿਉਂਦੇ ਆ, ਵੀ ਕਿਸੇ ਵਾਸਤੇ ਕੁਝ ਕੀਤਾ ਜਾਵੇ।
ਬਿਲਕੁਲ ਜੀ, ਬਿਲਕੁਲ। ਬਿਲਕੁਲ।
ਤੇ ਜੇ ਬੱਚੇ ਸੀਗੇ ਵੀ ਜੇ ਬੱਚੇ ਚੰਗੇ ਹੋਏ ਤੇ ਆਪੇ ਕਮਾ ਖਾ ਲੈਣਗੇ, ਮਾੜੇ ਹੋਏ ਜਿੰਨਾ ਮਰਜ਼ੀ ਜੋੜ ਕੇ ਚਲੇ ਜਾਓ ਲੁਟਾ ਦੇਣਗੇ।
ਹਾਂਜੀ ਹਾਂਜੀ। ਸਹੀ ਗੱਲ ਹੈ, ਬਿਲਕੁਲ।
ਫਿਰ ਇਸ ਕਰਕੇ ਅਸੀਂ ਆਹ ਹੁਣ ਤੱਕ ਸਾਡੇ ਕੋਲ ਸੱਤ ਸੌ ਬੱਚਾ ਜਿਹੜਾ ਨਾ, ਜਿਹੜੇ ਬਹੁਤੇ ਅਨਾਥ ਜਾਂ ਗਰੀਬ ਬੱਚੇ, ਉਹ ਹੁਣ ਇੱਥੋਂ ਸਿੱਖ ਕੇ ਜਾ ਚੁੱਕੇ ਨੇ, ਜਿਨ੍ਹਾਂ 'ਚ ਸ਼੍ਰੋਮਣੀ ਕਮੇਟੀ 'ਚ, ਦਿੱਲੀ ਕਮੇਟੀ 'ਚ, ਹਰਿਆਣਾ ਕਮੇਟੀ 'ਚ,
ਹਾਂਜੀ ਹਾਂਜੀ। ਹਾਂਜੀ ਹਾਂਜੀ।
ਠੀਕ ਹੈ ਜੀ।
ਇੱਦਾਂ ਹੀ ਵਿਦੇਸ਼ਾਂ ਵਿੱਚ, ਅਮਰੀਕਾ, ਕੈਨੇਡਾ ਦੇਸ਼ਾਂ 'ਚ ਕਈ ਕਾਲਜਾਂ ਵਿੱਚ ਵੀ ਇੱਥੋਂ ਸਿੱਖ ਕੇ ਜਿਹੜਾ ਅੱਗੇ ਜਾ ਕੇ ਸਿਖਾ ਰਹੇ ਨੇ।
ਠੀਕ ਹੈ। ਤੇ ਬਾਬਾ ਜੀ, ਮੈਂ ਹੁਣ ਇੱਕ ਸਿੰਘ ਨੂੰ ਜਦੋਂ ਫੋਨ ਕੀਤਾ ਸੀ, ਉਹ ਕਹਿੰਦੇ ਵੀ ਰਿਸ਼ੀਕੇਸ਼ ਆ, ਉੱਥੇ ਵੀ ਆਪਣੇ ਸੇਵਾਵਾਂ ਚੱਲਦੀਆਂ ਜੀ?
ਉੱਥੇ ਲੰਗਰ ਆਪਾਂ ਨਾ ਕੱਲ੍ਹ ਹੀ ਸ਼ੁਰੂ ਕਰਕੇ ਆਏ ਆ।
ਠੀਕ ਹੈ ਜੀ, ਜਿਹੜੀ ਹੇਮਕੁੰਟ ਸਾਹਿਬ ਯਾਤਰਾ ਜੀ।
ਹੇਮਕੁੰਟ ਯਾਤਰਾ ਜਾਂਦੀ ਹੈ ਨਾ, ਅਸੀਂ ਉੱਥੇ ਵੀ ਚਾਰ ਮਹੀਨੇ ਉੱਥੇ ਲੰਗਰ ਲਾਉਂਦੇ ਆ।
ਹਾਂਜੀ ਹਾਂਜੀ। ਠੀਕ ਹੈ ਜੀ।
ਤੇ ਬਾਬੇ ਬਕਾਲੇ ਨਾ, ਬਾਬੇ ਬਕਾਲੇ ਰੱਖੜ ਪੁੰਨਿਆ ਤੇ ਲਾਉਂਦੇ ਆ।
ਠੀਕ ਹੈ ਜੀ।
ਤੇ ਬੀੜ ਬਾਬਾ ਬੁੱਢਾ ਸਾਹਿਬ ਝਬਾਲ ਉੱਥੇ ਵੀ ਲਾਉਂਦੇ ਆ ਜਦੋਂ ਜੋੜ ਮੇਲਾ ਹੁੰਦਾ। ਤੇ ਫਤਿਹਗੜ੍ਹ ਸਾਹਿਬ ਲਾਈਦਾ, ਹੋਲੇ ਮਹੱਲੇ ਤੇ ਲਾਈਦਾ। ਹਰ ਸਾਲ ਵਿਆਹ ਕਰਦੇ ਆ ਆਪਾਂ ਬੱਚੀਆਂ ਦੇ।
ਅੱਛਾ ਜੀ।
ਹੁਣ ਪਿੱਛੇ ਤੇਈ ਫਰਵਰੀ ਨੂੰ ਆਪਾਂ ਅਠਾਈ ਵਿਆਹ ਕੀਤੇ ਨੇ, ਉਸ ਤੋਂ ਪਿਛਲੇ ਸਾਲ ਇਕੱਤੀ ਵਿਆਹ ਕੀਤੇ।
ਠੀਕ ਹੈ ਜੀ। ਠੀਕ ਹੈ ਜੀ।
ਤੇ ਇਸ ਤਰ੍ਹਾਂ ਦੀ ਸੇਵਾਵਾਂ ਸਤਿਗੁਰੂ ਜੀ ਲਈ ਜਾ ਰਹੇ ਨੇ।
ਮੈਂ ਤੁਹਾਨੂੰ ਦੱਸਣਾ ਚਾਹੁੰਦਾ ਜੀ ਬਾਬਾ ਜੀ, ਜੇ ਮੰਨ ਲਓ ਕੋਈ ਗਰੀਬ ਘਰ ਦੀ ਕੋਈ ਬੇਟੀ ਹੈ, ਕਿਸ ਤੋਂ ਨਹੀਂ ਮੰਨ ਲਓ ਵੀ ਕੋਈ ਕਾਰਜ ਆਨੰਦ ਕਾਰਜ ਕੀਤਾ ਜਾਂਦਾ, ਤਾਂ ਬਾਬਾ ਜੀ ਨਾਲ ਸੰਪਰਕ ਕਰਿਓ। ਬਾਬਾ ਜੀ ਹਰ ਸਾਲ ਇੱਥੇ ਵੀ ਲੰਗਰ ਲੱਗਦਾ ਹੁੰਦਾ, ਮੈਂ ਦੇਖਦਾ ਹੁੰਦਾ ਬਾਰਨ ਪਿੰਡ ਹੀ ਜਦੋਂ ਸਭਾ ਹੁੰਦੀ ਹੈ ਫਤਿਹਗੜ੍ਹ ਸਾਹਿਬ ਦੀ।
ਹਾਂ
ਤਾਂ ਬਾਬਾ ਜੀ ਇੱਕ ਮੈਂ ਤਾਂ ਜੂੰਦੇ ਸ਼ਹੀਦ ਹੀ ਕਵਾਂਗਾ, ਜੋ ਮਤਲਬ ਇਹਨਾਂ ਨੇ ਗੱਲਾਂ ਬਾਤਾਂ ਸੁਣਾਈਆਂ ਸਰ ਤਾਂ ਸੁਣ ਕੇ ਰੂੰ ਕੰਡੇ ਖੜੇ ਹੁੰਦੇ ਨੇ। ਉਦੋਂ ਬਾਅਦ 'ਚ ਬਾਬਾ ਜੀ ਨੇ ਬਾਨਵੇਂ ਵਾਲਾ ਦੌਰ ਵੀ ਦੇਖਿਆ, ਜਦੋਂ ਮੰਨ ਲਓ ਵੀ ਮੁੱਖ ਮੰਤਰੀ ਬੇਅੰਤ ਸਿੰਘ ਬਣਿਆ। ਬਾਬਾ ਜੀ ਉਦੋਂ ਬਾਅਦ 'ਚ ਸੁਖਦੇਵ ਸਿੰਘ ਬੱਬਰ ਵੀ ਸ਼ਾਇਦ ਪਟਿਆਲੇ ਸ਼ਹੀਦ ਹੁੰਦੇ ਨੇ ਨਾ?
ਹਾਂ, ਇੱਥੋਂ ਪਟਿਆਲੇ ਫੜ, ਉਹ ਵੀ ਉਹ ਵੀ ਮੇਰਾ ਵਿਦਿਆਰਥੀ ਸੀ।
ਉਹ ਬਾਬਾ ਜੀ ਬਾਨਵੇਂ ਵਾਲਾ ਦੌਰ ਬਾਬਾ ਜੀ ਕਿਵੇਂ ਦਾ ਸੀ? ਸੁਖਦੇਵ ਸਿੰਘ ਬੱਬਰ ਜੀ।
ਹਾਂ, ਗੱਤਕੇ ਦਾ।
ਦੇਖੋ ਜੀ, ਐਡੀ ਮਹਾਨ ਸ਼ਖਸੀਅਤ ਹੈ ਜੀ, ਮੈਂ ਕਹਿੰਦਾ ਮੇਰੇ ਤਾਂ ਵੱਡੇ ਭਾਗ ਨੇ ਜੀ ਅੱਜ ਬਾਬਾ ਜੀ ਨੂੰ ਮਿਲਣ ਦਾ ਸਮਾਂ ਮਿਲਿਆ ਹੈ। ਤਾਂ ਮੈਂ ਵੀ ਪਟਿਆਲੇ 'ਚ ਰਹਿੰਦਾ ਪਰ ਕਦੇ ਨਹੀਂ ਮਿਲਿਆ। ਸੁਖਦੇਵ ਸਿੰਘ ਬੱਬਰ ਵਰਗੇ ਜਾਂ ਭਾਈ ਗੁਰਜੰਟ ਸਿੰਘ ਬੁੱਧ ਸਿੰਘ ਵਾਲੇ ਵਰਗੇ ਜਾਂ ਹੋਰ ਬਾਬੇ।
ਇਹ ਬਹੁਤ ਸੰਗੇ ਸਾਥੋਂ ਬਾਅਦ ਚ ਹੋਏ ਨੇ ਜਿਹੜੇ ਸਾਡੇ ਵੇਲੇ ਦੇ, ਜਿਵੇਂ ਉਹ ਤੁਸੀਂ ਦੱਸਿਆ ਨਾ ਦੂਜਾ ਮਹਿੰਗਾ ਸਿੰਘ, ਉਹ ਸੀ, ਇਹ ਸੀ ਮਨਮੋਹਨ ਸਿੰਘ, ਇਕੱਠੇ ਰਹੇ ਸੀ।
ਅੱਛਾ ਜੀ। ਹਾਂਜੀ ਹਾਂਜੀ। ਬਾਬਾ ਜੀ, ਬਾਬਾ ਮਾਨੋ ਚਾਹਲ ਨੂੰ ਮਿਲਿਆ ਜੀ? ਅੱਛਾ ਜੀ, ਮੈਂ ਬਹੁਤ ਫੈਨ ਆ ਜੀ ਬਾਬੇ ਮਾਨੋ ਚਾਹਲ ਦਾ, ਬਹੁਤ ਵੀਡੀਓ ਦੇਖਦਾ ਜੀ।
ਉਹ ਟਕਸਾਲ ਜੱਥਾ ਸੀ ਨਾ ਪਹਿਲਾਂ ਉਹ।
ਹਾਂਜੀ, ਅਭੀ ਇਹ ਮੁੰਡੇ ਦਾ ਬਾਅਦ ਚ ਗੁਰਜੰਟ ਸਿੰਘ ਨੂੰ ਤਾਂ ਬਾਅਦ ਚ ਆਇਆ ਜਦੋਂ ਛਿਆਸੀ ਸਤਾਸੀ।
ਹਾਂ ਹਾਂ, ਇਹ ਇਹ ਆਏ ਨੇ ਛਿਆਸੀ ਸਤਾਸੀ ਚ। ਹਾਂਜੀ।
ਠੀਕ ਹੈ ਤੇ ਬਹੁਤ ਹੀ ਬਾਬਾ ਜੀ ਤੁਹਾਡੀ ਮਿਹਰਬਾਨੀ, ਧੰਨਵਾਦ। ਬਾਬਾ ਜੀ ਨੇ ਜਾਣਾ ਸੀਗਾ ਸਮਾਗਮ ਤੇ, ਫਿਰ ਵੀ ਬਾਬਾ ਜੀ ਨੇ ਬੇਨਤੀ ਪ੍ਰਵਾਨ ਕੀਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।